ਲੈ, ਅੱਜ ਤਾਂ ਨਾ ਬਾਲਟੀ ਦੁੱਧ ਦੀ ਏ, ਅੱਜ ਤਾਂ ਸਾਰਾ ਪਾਉਂਗੀ, ਤੜਕੇ ਵਾਲਾ ਬਥੇਰਾ ਪਿਆ ਗਾ, ਉਹੀ ਵਰਤ ਲਾਂਗੇ। ਕਿੰਨੀ ਰੱਖਦੇ ਬੁੜੀ ਤਾਂ ਉਨੀ ਪੱਤੀਆਂ ਪਾ ਪਾ ਕੇ ਪੀ ਜਾਂਦੀ ਹੈਗੀ। ਹਜੇ ਭਾਈ ਨਹੀਂ ਆਇਆ, ਲੈ ਕਿਹੜੇ ਵੇਲੇ ਹੋ ਗਏ। ਜੇ ਆ ਜੇ ਮੈਂ ਤਾਂ ਸਾਰਾ ਦੁੱਧ ਪਾ ਦਿਆਂ ਚੱਕ ਕੇ। ਬੇਬੇ ਦਾ ਇਹ ਨਹੀਂ ਪਤਾ ਵਿੱਚੋਂ ਕੱਢਣ ਖੜ ਜੇ, ਉਹ ਤਾਂ ਆਖੂਗੀ ਹੋਰ ਰੱਖ ਲਾ, ਕੀ ਗੱਲ ਐ, ਖੀਰ ਬਣਾ ਲਾਂਗੇ ਆਥਣੇ, ਫਲਾਨੀ ਚੀਜ਼ ਬਣਾ ਲਾਂਗੇ ਆਥਣੇ, ਆਥਣੇ ਮੈਨੂੰ ਪੀਣ ਨੂੰ ਵੱਧ ਦੇ ਦੀਂ, ਦਹੀਂ ਜਮਾ ਦੀਂ ਕੁੜੇ, ਕੁੜੇ ਰਿੜਕ ਲਈ ਮੱਖਣੀ ਬਣਾ ਲਈਂ ਥੋੜੀ ਜਿਹੀ, ਮੱਖਣੀ ਨੂੰ ਜੀ ਕਰਦਾ। ਕੋਈ ਨਹੀਂ, ਤੇਰਾ ਤਾਂ ਜੀ ਕਰੀ ਜਾਊਗਾ, ਜਮਾ ਨਹੀਂ ਦਿੰਦੀ। ਲੈ ਭਾਈ ਕਿਹੜੇ ਵੇਲੇ ਹੋ ਗਏ, ਆ ਜੇ ਤਾਂ ਮੈਂ ਸਾਰਾ ਚੱਕ ਕੇ ਪਾ ਆਵਾਂ। ਚੱਲ ਉਰੇ ਬਹਿ ਕੇ ਉਡੀਕਦੀ ਆਂ, ਜਦੋਂ ਆ ਗਿਆ ਨਾ ਉਦੋਂ ਭੱਜ ਕੇ ਪਾ ਆਵਾਂ। ਓਹੋ, ਥੱਕ ਗਈ ਧਾਰ ਕੱਢਦੀ ਨੂੰ ਤਾਂ।
ਪਾਓ ਜੀ ਦੁੱਧ ਪਾਓ, ਮੈਂ ਤਾਂ ਪਹਿਲਾਂ ਹੀ ਲੇਟ ਆਂ ਅੱਜ। ਹਜੇ ਮੈਂ ਲੈ ਧਾਰ ਹੀ ਨਹੀਂ ਕੱਢੀ ਇਹਨਾਂ ਨੇ ਤਾਂ, ਹਨਾ। ਬੇਬੇ, ਧਾਰ ਕੱਢ ਲਈ ਤਾਂ ਪਾਓ ਸਾਨੂੰ ਦੁੱਧ ਪਾਓ, ਅਸੀਂ ਵੀ ਜਾਣਾ ਹੈਗਾ। ਮੈਂ ਤਾਂ ਪਹਿਲਾਂ ਹੀ ਲੇਟ ਆਂ, ਵਿਆਹਾਂ ਨੇ ਦੁੱਧ ਪਾ ਕੇ ਆਏ ਕਈ ਘਰਾਂ ਦੀ। ਧਾਰ ਕੱਢੀ ਨਹੀਂ?
ਬਈ ਧਾਰ ਤਾਂ ਕੱਢ ਲਈ, ਮੈਂ ਤਾਂ ਕਦ ਦੀ ਉਡੀਕੀ ਜਾਂਦੀ ਆਂ, ਮੈਂ ਤਾਂ ਉਧਰ ਮੱਝਾਂ ਕੰਨੀ ਨੀਰਾ ਪਾਉਣ ਵਗ ਗਈ ਉਹਨਾਂ ਨੂੰ, ਜੇ ਤੂੰ ਆਇਆ ਹੀ ਨਹੀਂ ਮੁੜ ਕੇ। ਬਾਹਲੇ ਚਿਰ ਦੀ ਕੱਢੀ ਪਈ ਆ ਧਾਰ ਤਾਂ। ਓਹੋ, ਭਾਈ ਥੱਕ ਜਾਂਦੇ ਆ, ਇੱਕ ਤਾਂ ਭਾਈ ਤੂੰ ਲੇਟ ਬਾਹਲਾ ਹੋ ਜਾਣਾ ਹੈਗਾ।
ਲੈ ਆਓ ਜੀ। ਮੇਰੀ ਗੱਲ ਸੁਣੋ ਜੀ, ਲੇਟ ਤਾਂ ਸਾਡਾ ਕਿਹੜਾ ਜੀ ਕਰਦਾ ਹੈਗਾ। ਤੁਹਾਨੂੰ ਪਤਾ ਅੱਜ ਕੱਲ੍ਹ ਸੀਜ਼ਨ ਚੱਲਦਾ ਹੈਗਾ ਵਿਆਹਾਂ ਦਾ, ਕਈ ਘਰਾਂ ਦੇ ਦੁੱਧ ਪਾ ਕੇ ਆਇਆ ਵਿਆਹ ਦਾ, ਤੇ ਹੁਣ ਇਕੱਠਾ ਕਰੂੰਗਾ ਸਪਲਾਈ, ਫਿਰ ਮੰਡੀ ਮਾਨਸਾ ਪਾ ਕੇ ਆਉਂਗਾ।
ਦੇਖ ਭਾਈ, ਵਿਆਹਾਂ 'ਚ ਦੁੱਧ ਤੂੰ ਆਪ ਤਾਂ ਰੁਪਈਏ ਬਣਾਈ ਜਾਨਾ ਹੈਗਾ ਤੇ ਸਾਡਾ ਤੂੰ ਰੇਟ ਜਮੀ ਨਹੀਂ ਲਾਉਂਦਾ। ਦੇਖ ਲੈ ਰੇਟ ਜਮੀ ਫੈਂਟ ਘੱਟ ਲਾਉਣਾ, ਫੈਂਟ ਵੱਧ ਲਾਇਆ ਕਰ।
ਨਾ ਮੇਰੀ ਗੱਲ ਸੁਣੋ ਜੀ, ਤੁਹਾਡੇ ਨੇ ਫੈਂਟ ਰੇਟ ਕੀਤਾ ਹੋਇਆ ਹੈਗਾ।
ਹਾਂ।
7 ਰੁਪਏ ਚੱਲਦਾ ਹੈ, ਹੁਣ ਮੈਂ ਤੁਹਾਨੂੰ ਵੱਧ ਕਿੱਥੋਂ ਦੇ ਦਿਆਂ?
ਵੱਧ ਤਾਂ ਕਿੱਥੋਂ ਦੇ ਦੇ? ਦੁੱਧ ਵੀ ਸਾਡੇ ਦੇਖ ਇੰਨਾ ਵਧੀਆ, ਦੇਖ ਅਸੀਂ ਤਾਂ ਦੇਸ ਦਾ ਦਾਣਾ ਪਾਉਂਦੇ ਆਂ। ਮੇਰੇ ਤਾਂ ਨਾ ਪੇਕਿਆਂ ਦੀ ਮੈਂਸ ਹੈ, ਮੈਂ ਤਾਂ ਉਹਨੂੰ ਕਿਤੇ ਖਲ ਪਾਇਆ ਈ, ਕਦੇ ਉਹਨੂੰ ਮੈਂ ਦਾਣਾ ਪਾਇਆ ਈ, ਕਦੇ ਮੈਂ ਉਹਨੂੰ ਲੇਟੀ ਪਾਇਆ ਈ। ਨਾਲੇ ਹੁਣ ਜਿਹੜੀ ਲੇਟੀ ਦਲਾਈ, ਉਹ ਚ ਅਸੀਂ ਸਰੋਂ ਸਰੋਂ ਪਾਵਾਂਗੇ। ਦੇਖ ਭਾਈ ਰੇਟ ਤਾਂ ਲਾ, ਖਰਚਾ ਬਾਹਲਾ ਹੁੰਦਾ।
ਮੇਰੀ ਗੱਲ ਸੁਣੋ ਜੀ, ਜਿਹੜੀ ਤੁਸੀਂ ਕਹਿੰਦੇ ਹੋ ਨਾ ਮੇਰੀ ਪੇਕਿਆਂ ਦੀ ਮੱਝ ਹੈ, ਮੈਂ ਸੇਵਾ ਬਾਹਲੀ ਕਰਦੀ ਆ। ਅਸੀਂ ਜਦੋਂ ਕੇਰਾਂ ਫੈਂਟ ਲਾ ਲੈਂਦੇ ਅਗਲੇ ਦੀ, ਕਿੰਨਾ ਕਿੰਨਾ ਚਿਰ ਅਸੀਂ ਫੈਂਟ ਨਹੀਂ ਲਾਉਂਦੇ। ਚੱਲ ਤੁਸੀਂ ਕਹਿੰਦੇ ਤੁਹਾਡੇ ਅੱਜ ਵੀ ਫੈਂਟ ਲਾ ਲਾਂਗੇ।
ਫੈਂਟ ਲਾਈਂ ਸਾਡੀ।
ਜੇ ਵੱਧ ਆਉਂਦੀ ਹੋਈ ਤਾਂ ਤੁਹਾਨੂੰ ਵੱਧ ਦੇਵਾਂਗੇ 2 ਰੁਪਏ, ਕੋਈ ਇਹੀ
ਚੱਲ ਪਾ ਪਾ ਦੁੱਧ ਸਾਰਾ ਪਾ ਲਾ ਅੱਜ ਤਾਂ।
ਆ ਲਓ ਜੀ।
ਲਿਆ ਭਾਈ। ਕਿਹੜੀਆਂ ਭਾਈ ਤੁਹਾਡੀਆਂ ਗੱਲਾਂ। ਸਮਾਰ ਕੇ ਦੇਖੀਂ ਕੰਡਾ ਕੁੰਡਾ ਕਿੰਨਾ ਹੋ ਗਿਆ?
ਆਹ ਦੇਖ ਲਓ ਜੀ ਕੰਡਾ, ਤੁਸੀਂ ਕਿਹੜਾ ਦੇਖਣ ਨਹੀਂ ਜਾਣਦੇ।
6.5 ਕਿਲੋ ਹੈ, ਪੂਰਾ 6.5 ਕਿਲੋ ਲਿਖੀਂ, ਵਿੱਚੋਂ 200 ਗ੍ਰਾਮ ਘਟਾ ਦੇਣਾ ਹੁਣ ਆਈ ਵਾਰ।
ਮੇਰੀ ਗੱਲ ਸੁਣੋ ਜੀ, 6.5 ਕਿਵੇਂ ਲਿਖਾਂ? ਉਹ ਹੈਗਾ 6, 6 ਨਹੀਂ, ਮੇਰੀ ਗੱਲ ਸੁਣੋ, 6.5 ਨਹੀਂ ਹੈਗਾ ਜੀ। 6.3 ਹੀ ਹੈਗਾ।
6.3 ਕਿਉਂ ਹੈ ਭਾਈ, 5 ਹੈਗਾ। ਆਹ ਦੇਖ ਲੈ, ਸਮਾਰ ਕੇ ਦੇਖ ਲੈ, ਉੱਤੇ ਰੇਤਾ ਪਿਆ ਪਿਆ ਤੇਰੇ ਕਾਗਜ਼ ਦੇ। 5 ਲਿਖ, 5 ਹੀ ਹੈ।
ਤੁਹਾਡੀ ਮਰਜ਼ੀ ਹੈ ਜੀ, ਮੇਰੀ ਗੱਲ ਸੁਣ।
ਮਰਜ਼ੀ ਕੀ ਹੈ, ਹੁਣ ਸਾਹਮਣੇ ਦੁੱਧ ਹੈਗਾ, ਤੂੰ ਤਾਂ ਸਾਹਮਣੇ ਹੇਰਾ ਫੇਰੀ ਕਰੀ ਜਾਂਦਾ, ਮਗਰ ਮੂਹਰੇ ਤਾਂ ਕਰਨੀ ਕਰਨੀ।
ਨਾਲੇ ਤੁਸੀਂ ਐਂ ਕਹੀ ਜਾਂਦੇ ਹੋ ਵੀ ਸਾਡਾ ਫੈਟ ਰੇਟ ਵੀ ਵਧਾਇਓ, ਨਾਲੇ ਤੁਸੀਂ ਵਜਨ ਵੀ ਵਧਾਈ ਜਾਂਦੇ ਹੋ, ਉਹ ਸਾਡਾ ਕਿਵੇਂ ਪੂਰਾ ਹੋਊਗਾ ਦੁੱਧ ਫਿਰ ਉੱਥੇ?
ਨਾ ਮੈਂ ਕਿਹੜਾ ਵਜਨ ਵਧਾਇਆ, ਵਜਨ ਤਾਂ ਮੈਂ ਪੂਰਾ ਦੱਸਿਆ। ਮੈਂ ਪੜ੍ਹੀ ਲਿਖੀ ਹਾਂ, ਕੋਈ ਮੈਂ ਅਨਪੜ੍ਹ ਨਹੀਂ ਹੈਗੀ। ਇਹ ਅਨਪੜ੍ਹ ਬੁੜਗਾ ਨਾ ਹੇਰਾ ਫੇਰੀ ਕਰ ਲੈਂਦੇ ਤੁਸੀਂ।
ਉਹ ਜੀ ਮੇਰੀ ਗੱਲ ਸੁਣੋ, ਹੇਰਾ ਫੇਰੀ ਦੀਆਂ ਤਾਂ ਗੱਲਾਂ ਹੀ ਗਈਆਂ ਹੁਣ। ਕੋਈ ਨਾ ਤਾਂ ਹੇਰਾ ਫੇਰੀ ਅਸੀਂ ਪਿੰਡਾਂ 'ਚ ਕਿਸੇ ਨਾਲ ਕਰ ਸਕਦੇ ਹਾਂ, ਨਾ ਹੀ ਅਸੀਂ ਕਿਸੇ ਨਾਲ ਸ਼ਹਿਰਾਂ 'ਚ ਕਰ ਸਕਦੇ ਹਾਂ। ਉਹ ਅਸੀਂ ਕੰਡੇ ਇਹ ਤੋਂ ਸੋਥੋਂ ਨਾਪ ਕਰਕੇ ਲੈ ਜਾਂਦੇ ਆ, ਇਸ ਕੰਡੇ ਤੇ ਅਸੀਂ ਪਾਉਣੇ ਆ ਸਾਵੇਂ ਤੇ।
ਚੱਲ ਕੋਈ ਨਹੀਂ ਭਾਈ, ਗੱਲਾਂ ਜੀਆਂ ਵਾਲੀਆਂ ਬਣਾ, ਚੱਲ ਲਿਖ ਤੂੰ।
ਇਹ ਤਾਂ ਲਿਖਤਾ ਹੈ।
6.5 ਲਿਖਤਾ।
6.5 ਲਿਖਤਾ ਜੀ, ਕਰੋ ਗੱਲਾਂ।
6.5 ਲਿਖਤਾ। ਦੇਖ ਜਿਹੜੀ ਫੈਂਟ ਆਊਗੀ, ਫੈਂਟ ਮੈਨੂੰ ਦੱਸ ਕੇ ਜਾਈਂ ਵੀ ਕਿੰਨੀ ਆਊਗੀ ਹੱਥ ਨੇ ਜਦੋਂ ਆਇਆ।
ਮੇਰੀ ਗੱਲ ਸੁਣੋ ਜੀ, ਤੁਹਾਨੂੰ ਪਰਚੀ ਦਿੰਨੇ ਹੁੰਨੇ ਆ ਅਸੀਂ, ਉਹ ਪਰਚੀ ਦੇ ਨਾ ਤੁਹਾਡੇ ਵਾਲੀ ਕਾਪੀ ਤੇ ਸਾਰੇ ਚੜਾਉਣੇ ਹੁੰਦੇ ਆ। ਪਹਿਲਾਂ ਆਪਦੇ ਚੜਾਉਣੇ ਸੀ, ਫਿਰ ਤੁਹਾਡੇ ਵਾਲੀ ਕਾਪੀ ਤੇ ਚੜਾਉਣੇ ਆ। ਤੁਹਾਡੇ ਵਾਲੀ ਕਾਪੀ ਚੱਕ ਲਿਓ ਤੇ ਚੜਾ ਦਿਆਂਗੇ, ਜਾਂ ਸਵੇਰੇ ਚੜਾ ਦੂੰਗਾ ਮੈਂ ਹੁਣ ਤੁਹਾਨੂੰ ਕਾਹਲ ਹੈ।
ਕੋਈ ਨਹੀਂ, ਸਵੇਰੇ ਚੜਾ ਦੀ ਕਾਪੀ ਤੇ, ਮੈਨੂੰ ਤਾਂ ਕੋਈ ਕਾਹਲ ਨਹੀਂ, ਆਪਦੇ ਕੋਲੇ ਲਿਖੀ ਚੱਲ। ਦੇਖ ਰੇਟ ਸਹੀ ਰੱਖੀ ਤੇ ਪੈਸੇ ਨਾਲੇ ਮੈਨੂੰ ਫੜਾਉਣੇ। ਜੇ ਮੇਰੀ ਬੇਬੇ ਵਰਗੀ ਕਹੇ ਨਾ ਵੀ ਭਾਈ ਦੁੱਧ ਤਾਂ ਸਾਡੇ ਘਰ ਦੀ ਹੈ, ਮੈਨੂੰ ਫੜਾ ਦੇ, ਪੈਸਾ ਨਹੀਂ ਦੇਣਾ ਬੇਬੇ ਨੂੰ ਕੋਈ ਵੀ।
ਨਾ ਬੇਬੇ ਨੂੰ ਪੈਸੇ ਦੇਣੇ ਜੀ?
ਨਾ, ਪੈਸੇ ਤਾਂ ਮੈਨੂੰ ਹੀ ਦੇਣੇ।
ਕੀ ਗੱਲ ਜੀ? ਪਹਿਲਾਂ ਬੇਬੇ ਨੂੰ ਫੜਾ ਕੇ ਜਾਣਾ ਹੁੰਦਾ ਪੈਸੇ।
ਫਿਰ ਪਹਿਲਾਂ ਫੜਾ ਕੇ ਜਾਂਦਾ, ਪਹਿਲਾਂ ਤਾਂ ਸਾਡੇ ਘਰ ਦੀਆਂ ਮੈਸਾਂ ਸੀ ਤਾਂ ਫੜਾ ਕੇ ਜਾਂਦਾ ਸੀ, ਹੁਣ ਤਾਂ ਮੇਰੇ ਪੇਕਿਆਂ ਦੀ ਮੱਝ ਹੈ।
ਨਾ ਤੁਹਾਡੇ ਇੱਕ ਘਰ 'ਚ ਵੀ ਦੋ ਬੰਡੀਆਂ ਵਾਲੀ ਗੱਲ ਹੈ ਜੀ ਇਹ।
ਸਾਡੇ ਤਾਂ ਹੀ ਚੱਲਦਾ। ਦੇਖ ਤੈਂ ਸਾਡੀਆਂ ਸੱਸ ਨੂੰਹਾਂ ਤੋਂ ਕੀ ਲੈਣਾ ਹੈ? ਕਿਵੇਂ ਮਰਜ਼ੀ ਰਿੱਗੀਏ ਅਸੀਂ, ਵੰਡਕਾਂ ਪਾਈਏ, ਭਾਵੇਂ ਕੁਛ ਮਰਜ਼ੀ ਕਰੀਏ, ਤੈਂ ਦੁੱਧ ਲੈ ਕੇ ਜਾਣਾ ਚੁੱਪ ਕਰਕੇ। ਜੇ ਤਾਂ ਲਿਜਾਣਾ ਹੁੰਦਾ ਤਾਂ ਲੈ ਜਾ ਕਰ, ਨਹੀਂ ਅਸੀਂ ਕਿਸੇ ਨੂੰ ਹੋਰ ਪਾ ਦਿਆ ਕਰਾਂਗੇ।
ਤੁਹਾਡਾ ਖਾਦਾ ਕੀ ਹੈ ਮੇਰੇ ਨੇ ਤੁਸੀਂ ਲੜੀ ਜਾਂਦੇ ਹੋ ਅੱਜ?
ਮੈਂ ਕਿੱਥੇ ਲੜਦੀ ਆ?
ਹਾਂ, ਮਾੜੀ ਮਾੜੀ ਨਾ ਤੁਹਾਡੇ ਦੁੱਧ ਵੱਧ ਲਿਖਤਾ, ਨਾਲੇ ਫੈਟ ਰੇਟ ਤੁਹਾਨੂੰ ਵੱਧ ਦੇਊਗਾ, ਹਜੇ ਵੀ ਮੇਰੇ ਨਾਲ ਤੁਸੀਂ ਲੜਾਈ ਕਰਦੇ ਹੋ ਜੀ।
ਲੜਨ ਵਾਲੀਆਂ ਤੂੰ ਗੱਲਾਂ ਕਰਦਾ। ਜਾ ਜਾ ਤੂੰ ਪਾ ਕੇ ਦੁੱਧ ਆ ਜਾ, ਤੁਰਦਾ ਲੱਗ, ਘੰਟਾ ਹੋ ਗਿਆ ਇੱਥੇ ਹੀ ਮਾਰੀ ਜਾਂਦੇ ਨੂੰ ਗੱਲਾਂ।
ਲੈ ਦੇਖ ਲੈ, ਮਾੜੀ ਮਾੜੀ ਗੱਲ ਤੇ ਊਂ ਹੀ ਲੜਾਈ ਕਰੀ ਜਾਂਦੇ ਨੇ, ਪਤਾ ਨਹੀਂ ਕੀ ਖਾਧਾ ਹੈਗਾ। ਚੰਗਾ ਜੀ, ਮੈਂ ਤਾਂ ਹੁਣ ਇਹੋ ਜਿਹੇ ਟਾਈਮ ਤੇ ਹੀ ਆਇਆ ਕਰੂੰਗਾ ਰੋਜ਼, ਤੁਸੀਂ ਫਿਰ ਕੱਲ ਨੂੰ ਨਾ ਕਹੋ ਟਾਈਮ ਸਾਡਾ ਬਦਲ ਗਿਆ ਹੁਣ।
ਚੰਗਾ ਜੇ ਬਦਲ ਗਿਆ ਟਾਈਮ ਭਾਈ, ਜਿਹੜੇ ਟਾਈਮ ਆਏਗਾ ਅਸੀਂ ਤਾਂ ਪਾ ਦਿਆ ਕਰਾਂਗੇ, ਅਸੀਂ ਤਾਂ ਚੋ ਕੇ ਰੱਖ ਲਿਆ ਕਰਾਂਗੇ। ਸਾਡੇ ਨਾ ਹੇਰਾ ਫੇਰੀ ਹੋਈ ਨੇ ਦੁੱਧ ਚ ਘਰੇ, ਜੇ ਮੈਂ ਚੋ ਕੇ ਰੱਖ ਦਿਆਂ ਮੇਰੀ ਬੇਬੇ ਵਿੱਚੋਂ ਦੁੱਧ ਕੱਢ ਲੈਂਦੀ ਐ।
ਬੇਬੇ ਦੁੱਧ ਕੱਢ ਲੈਂਦੀ?
ਆਹੋ,
ਮੈਨੂੰ ਤਾਂ ਸਮਝ ਨਹੀਂ ਆਉਂਦੀ ਜੀ ਗੱਲ ਦੀ, ਤੁਸੀਂ ਗੱਲਾਂ ਕੀ ਕਰੀ ਜਾਂਦੇ ਹੋ।
ਤੈਨੂੰ ਨੀ ਭਾਈ ਸਾਡੇ ਘਰ ਦੀ ਸਮਝ ਆਉਂਦੀ, ਸਾਡੀ ਸੱਸ ਨੂੰਹਾਂ ਦੀ ਲੜਾਈ ਤਾਂ ਮੰਜਕਰੀ ਚੱਲਦੀ ਰਹਿੰਦੀ ਹੈ ਸਾਰਾ ਦਿਨ।
ਉਹ ਦੁੱਧ ਤਾਂ ਤੁਸੀਂ ਪਾਇਆ ਕਰੋਗੇ ਜੀ।
ਤੂੰ ਆਦਾ ਦੁੱਧ ਲੈ ਕੇ ਤੁਰਦਾ ਬਣ। ਹਾਂ ਹਾਂ, ਮੈਂ ਹੀ ਪਾਇਆ ਕਰੂੰ, ਹੋਰ ਕੌਣ ਪਾਊ? ਇਹ ਤੈਨੂੰ ਬੰਦਿਆਂ ਵਾਂਗੂ ਕਹੀ ਜਾਂਦੇ ਮੇਰੇ ਪੇਕਿਆਂ ਦੀ ਮੈਂ ਪਾਇਆ ਕਰੂੰ, ਫੇਰ ਕਹਿ ਦਾਂ ਦੁੱਧ ਤਾਂ ਤੁਸੀਂ ਪਾਇਆ ਕਰੋਗੇ। ਉਹ ਤੂੰ ਦੁੱਧ ਲੈਣ ਆਉਣੇ ਕਿ ਤੂੰ ਗੱਲਾਂ ਮਾਰਨ ਆਉਣੇ? ਦੁੱਧ ਤਾਂ ਘੱਟ ਲੈ ਜਾਂਦੇ ਤੇ ਗੱਲਾਂ ਵੱਧ ਮਾਰ ਕੇ ਜਾਂਦਾ। ਭਾਈ ਵੀ ਦਿਮਾਗ ਖਾ ਲੈਂਦਾ, ਬੇਬੇ ਨੂੰ ਵੀ ਤੇਜ਼ ਹੈਗਾ। ਲੈ ਮੈਂ ਤਾਂ ਇਹਨੂੰ ਇੰਨਾ ਆਟਾ ਪਾ ਕੇ ਗਈ ਸੀ, ਮੈਨੂੰ ਤਾਂ ਐਂ ਲੱਗਦਾ ਬੇਬੇ ਟੋਕਰਾ ਭਰ ਕੇ ਲੈ ਗਈ, ਉੱਤੋਂ ਉੱਤੋਂ ਆਟੇ ਹੀ ਚੱਕ ਕੇ ਲੈ ਗਈ। ਲੈ ਵੀ ਜਦੋਂ ਮੇਰੇ ਪੇਕਿਆਂ ਨੇ ਮੱਝ ਦੇਤੀ, ਹੁਣ ਇਹ ਚੰਗਾ ਭਲਾ ਦੁੱਧ ਦਿੰਦੀ ਹੈਗੀ, ਆਟਾ ਖਾ ਕੇ ਭਾਈ ਦੁੱਧ ਦੇਊਗੀ, ਦਾਣਾ ਵੀ ਪਾਉਂਗੀ ਇਹਨੂੰ, ਖਲ ਵੀ ਪਾਉਂਗੀ, ਲੇਟੀ ਵੀ ਪਾਉਂਗੀ। ਹੈ ਉਹੀ ਗੱਲ, ਚੀਜ਼ ਚੱਕ ਕੇ ਉੱਡ ਜਾਂਦੀ ਉਹ ਕਿ ਆਥਣੇ ਆਖੂ ਭਾਈ ਦੋਧੀ ਨੂੰ ਦੁੱਧ ਪਾ ਦੀ, ਵੱਧ ਪਾਵਾਂਗੇ ਅੱਜ ਤਾਂ। ਉਹੀ ਗੱਲ ਜਿਹੜਾ ਹੁੰਦਾ ਘੁੱਟ, ਉਹੀ ਗੱਲ ਹੁਣ ਦੋਧੀ ਲਾ ਕੇ ਖੜ ਗਈ ਕਿਧਰੇ।
ਕੀ ਹੋ ਗਿਆ? ਆਕੇ ਦੋਧੀ ਲੈ ਕੇ ਖੜ ਗਈ। ਦੋਧੀ ਨੂੰ ਹੁਣ ਦੁੱਧ ਪਾਵਾਂਗੇ ਫੇਰ ਹੀ ਇਹਦਾ ਖਲ ਦਾਣਾ ਆਊਗਾ, ਨਹੀਂ ਘਰੇ ਦੁੱਧ ਪੀ ਜਾਵਾਂਗੇ ਫਿਰ ਖਲ ਦਾਣਾ ਕਿਵੇਂ ਆਊਗਾ?
ਬੇਬੇ ਫਿਰ ਤੂੰ ਆਟਾ ਕਾਹਤੋਂ ਲਗਾਈਆਂ, ਮੂਹਰੋਂ ਚੱਕ ਕੇ ਨੀਰਾ ਕੋ ਲੈ ਗਈ ਇਹਨੇ ਆਟੇ ਵਾਲਾ।
ਮੈਂ ਕਿੱਥੋਂ ਲਗਾਈਆਂ ਨੀਰਾ ਚੱਕ ਕੇ? ਇਹਦੇ ਕੋਲੇ ਖਾ ਗਈ ਹੋਊਗੀ ਮੈਂ।
ਕਿੱਥੇ ਖਾ ਗਈ? ਮੈਂ ਤਾਂ ਸਾਰਾ ਸਿਰ ਲਵੇੜੀ ਖੜੀ ਐ, ਲੈ ਆਹ ਦੇਖ ਲੈ ਕਿਵੇਂ ਲਿਬੜੀ ਖੜੀ ਐ।
ਸਿਰ ਵੀ ਰੱਜ ਕੇ ਲਵੇੜਿਆ ਨੇ ਸਿਰ।
ਕਿੱਥੇ ਰੱਜ ਕੇ ਲਵੇੜਿਆ? ਆਹ ਦੇਖ ਲੈ, ਆਹ ਦੇਖ ਲੈ, ਆਹ ਦੇਖ ਲੈ, ਉੱਤੋਂ ਉੱਤੋਂ ਸਾਰੇ ਟੋਕਰਾ ਭਰਿਆ ਪਿਆ ਹੈਗਾ।
ਨਹੀਂ ਭਾਈ ਨਹੀਂ, ਨਹੀਂ ਲਗਾਈ ਕੋਈ ਟੋਕਰਾ ਭਰਨ ਲਗਾਈ। ਤੈਨੂੰ ਤਾਂ ਤੇਰੇ ਪੇਕੇ ਨੇ ਮੈਂ ਇਸ ਕਾਹਦਾ ਦੇਤਾ, ਇਹ ਤਾਂ ਵੰਜ ਖੜਾ ਕਰਤਾ ਲੜਾਈ ਦਾ ਨਵਾਂ। ਹੁਣ ਕਹਿੰਦੇ ਤੇਰੇ ਪੇਕੇ ਨੇ ਮੈਂ ਇਹਦੇ ਸਾਰਾ ਦਿਨ ਸੰਨੀ ਨੇ ਵੇਖੀ ਨੇ, ਹੋਰ ਤੈਨੂੰ ਕੰਮ ਨਹੀਂ ਕੋਈ?
ਕੀ ਗੱਲ ਫਿਰ ਹੁਣ ਨੀਰਾ ਤਾਂ ਪਾਉਣੀ ਆ, ਮੈਂ ਜਾਂਦੀ ਹੋਈ ਨੀਰਾ ਪਾ ਕੇ ਗਈ ਸੀ, ਦੇਖਦੀ ਆਉਣਾ ਕਿ ਮੈਂ ਕਿਹਾ ਵੀ ਮੈਂ ਇੰਨਾ ਆਟਾ ਪਾ ਕੇ ਗਈ ਸੀ।
ਕੱਲੇ ਨੀਰੇ ਆਟੇ ਨਾਲ ਤੇ ਨੀਰੇ ਨਾਲ ਨਹੀਂ ਸਰਦਾ।
ਕਿੱਥੇ ਆਟਾ ਤੈਨੂੰ ਐ
ਮੈਂ ਤਾਂ ਕਹਿੰਦੀ ਹਾਂ ਗੱਟਾ ਲਿਆ ਕੇ ਕਹਿੰਦੇ ਕੇਰਾਂ ਪਿਆ ਕੇ ਇਹਦੇ ਮੂਹਰੇ ਗੱਟਾ ਹੀ ਧਰ ਦਿਆ ਕਰ, ਆਪੇ ਖਾਈ ਜਾਇਆ ਕਰ, ਹੋਰ ਤਾਂ ਕੋਈ ਕੰਮ ਨਹੀਂ। ਜੇ ਮੈਂ ਇਸ ਦੇਤੀ ਹੁਣ ਕਹਿੰਦੇ ਸਾਰਾ ਦਿਨ ਕਹਿੰਦੇ ਨੂੰ ਕਣਕ ਤਾਂ ਨਹੀਂ ਮਕਾਉਣੀ ਇਸੇ ਨੂੰ ਪਾਪਾ।
ਹਾਂ ਫਿਰ ਹਾਂ ਹੀ ਗੱਲ ਹੈ, ਤਾਂ ਹੀ ਆਟਾ ਚੱਕਿਆ ਬੇਬੇ ਕਣਕ ਦੀ ਮਾਰੀ ਨੇ, ਮੈਨੂੰ ਵੀ ਪਤਾ ਹੀ ਹੈ ਤੇਰਾ।
ਚੱਲ ਜੇ ਹਾਂ ਕਹਿੰਦੀ ਤੇ ਚੱਕਿਆ ਤੇ ਚੱਕਿਆ ਸਹੀ, ਆ ਜਾ ਗਾਹਾਂ ਕੰਮ ਕਰ ਲੈ। ਕਹਿੰਦੇ ਖੜੀ ਰਹਿੰਦੇ ਮੈਂ ਪੇਕਿਆਂ ਦੇ ਤੇ ਕਹਿੰਦੇ ਕੀ ਲੈਦੀ ਚੀਜ਼ ਦੇ ਸਾਰੀ ਪੇਕੇ ਦੁਨੀਆ ਨੂੰ ਮੈਸਾਂ ਦਿੰਦੇ ਆ, ਤੈਨੂੰ ਕਿਹੜਾ ਮੈਂ ਬੀਬੀ ਚੀਜ਼ ਦੇਤੀ? ਆ ਜਾ।
ਤੇਰੇ ਦੀਦੀ ਦੇਤੀ। ਫਿਰ ਐਂ ਕਰ ਬੇਬੇ, ਨੀਰਾ ਚਾਰਾ ਮੈਂ ਪਾਉਣੀ ਆ, ਦੁੱਧ ਮੈਂ ਚੋ ਲਾਨੀ ਆ, ਡੇਅਰੀ ਚ ਜਰਕਤ ਨੇ ਪਾ ਨੂੰ ਭਈ ਗੋਹਾ ਸਿੱਟਿਆ ਕਰ, ਮੈਂ ਮੋਖ ਖਵਾਈ ਦੇ।
ਮੈਂ ਨੀ ਗੋਹਾ ਸਿੱਟਦੀ। ਨਾ ਨਾ, ਮੈਂ ਨੀ ਗੋਹਾ ਗਾਹਾ ਸਿੱਟਦੀ।
ਹਾਂ
ਪੇਕੇ ਦਾ ਮੈਂ ਤੂੰ ਲਿਆਈ ਆਂਗੀ, ਕਹਿੰਦੀ ਆ ਮੇਰੀ ਮੈਂ ਗੋਹਾ ਮੈਂ ਸਿੱਟਾਂ, ਮੈਂ ਕਿਉਂ ਸਿੱਟਾਂ? ਮੈਂ ਨੀ ਸਿੱਟਦੀ ਸੁੱਟਦੀ, ਆਪੇ ਸਿੱਟਣਾ ਸਿੱਟ।
ਕੀ ਗੱਲ ਫਿਰ ਇੰਨਾ ਕੁ ਤਾਂ ਕਰ ਹੀ ਸਕਦੀ ਐ।
ਨਾ ਨਾ, ਮੈਥੋਂ ਨੀ ਸਿੱਟਿਆ ਜਾਂਦਾ। ਕਹਿੰਦੇ ਗੋਹਾ ਆਵੇ ਸਿੱਟਣਾ ਸਿੱਟ, ਕਹਿੰਦੇ ਨਾ ਲਿਆਉਂਦੀ ਮੈਂ ਦੁੱਧ ਮੁੱਲ ਪੀ ਜਾਂਦੇ ਸੀ, ਵਧੀਆ ਸੀਗਾ।
ਫਿਰ ਲਈ ਜਾਂਦੇ ਭਾਈ ਮੁੱਲ, ਉਦੋਂ ਤਾਂ ਤੇਰੇ ਮੁੰਡੇ ਨਹੀਂ ਕਿਹਾ ਵੀ ਛੇਤੀ ਜਾ ਕੇ ਮੈਂਸ ਲਿਆ ਪੇਕਿਆਂ ਤੋਂ।
ਆ ਮੁੰਡੇ ਨੇ ਕਿਹਾ ਕੋਈ ਗੱਲ ਨੀ, ਫਿਰ ਲਈ ਮੇਰੇ ਕਹੇ ਤੋਂ ਨੀ ਲਈ, ਮੁੰਡੇ ਨੇ ਕਹੇ ਤੇ ਲਈ। ਆ ਦੇਖ ਤੇਰੀ ਮੈਂ ਥੱਲੇ ਤਾਂ ਸੁੱਕਾ ਪਿਆ, ਉਹ ਝੋਟੀ ਘਰ ਦੀ ਉਹਦੇ ਥੱਲੇ ਕਿਵੇਂ ਚਿੱਕੜ ਕਰੇਗਾ? ਤੈਨੂੰ ਇੰਨਾ ਨੀ ਪਤਾ ਲੱਗਦਾ ਵੀ ਉਹ ਵੀ ਘਰ ਦੀ, ਉਹਦੇ ਥੱਲੇ ਵੀ ਸੁੱਕਾ ਕਰਦੇ ਆ।
ਤੇ ਫਿਰ ਸੁੱਕਾ ਕਰ ਲੂੰ, ਹੁਣ ਸੁੱਕੇ 'ਚ ਤਾਂ ਖੜੀ ਐ, ਹੁਣ ਮੈਂ ਇਹਦਾ ਮੈਂ ਕੀ ਕਰਾਂ, ਪਰਲੇ ਪਾਸੇ ਖੜ ਜਾ, ਪਰਾਂ ਤਾਂ ਸੁੱਕਾ ਹੀ ਮੈਂ।
ਪਰਲੇ ਪਾਸੇ ਕਾ ਖੜ ਜਾ, ਤੇਰੇ ਸੜੀ ਜੀ ਮੈਂ ਲਿਆ ਕੇ ਰੋਟੀ ਲਾਤੀ ਤਾਂ ਕਹਿੰਦੇ ਇਹਨੇ ਕਿ ਗਿੱਲਾ ਕੀਤਾ, ਮੋਤੀ ਤਾਂ ਇੱਧਰ ਜਾਂਦੀ ਹੈ ਮੇਰੀ ਝੋਟੀ ਬੰਨੀ।
ਨਾ ਫਿਰ ਹੁਣ ਇਹ ਤਾਂ ਪਸ਼ੂ ਐ, ਪਸ਼ੂ ਨੂੰ ਮੈਂ ਸਿਖਾ ਕੇ ਤੋਰੀ ਐ।
ਅਗੇ ਮੈਂ ਇਹ ਤਾਂ ਪਸ਼ੂ ਸਿਖਾ ਕੇ ਤੇਰੀ ਉੱਧਰ ਬੰਨ ਕਰ ਮਾੜੀ ਜੀ।
ਪਹਿਲਾਂ ਮੈਂ ਦੱਸਾਂ ਬੇਬੇ, ਬੈਰ ਤਾਂ ਤੂੰ ਕਰਦੀ ਐ ਬਿਨਾਂ ਗੱਲ ਤੋਂ। ਉਹ ਕਹਿੰਦਾ ਮੈਂ ਉਧਰ ਚਿੱਕੜ ਕਰੀ ਜਾਂਦੀ ਐ, ਉਹ ਤਾਂ ਮੈਂ ਐ, ਉਹ ਕਿਹੜਾ ਬੰਦਾ ਹੈ?
ਉਹ ਕਰਕੇ ਮੈਂ ਹੈਗੀ ਮੈਂ ਤਾਂ ਵਰਤ ਕਰਨੇ ਵਰਤ ਤਾਂ ਤੂੰ ਕਰੀ ਜਾਂਦੀ ਹੈਗੀ। ਕਹਿੰਦੇ ਜੋ ਬੰਨਦੀ ਇੱਧਰ ਮਾੜੇ ਪਰੇ ਨੂੰ ਬੰਨਦੇ, ਇਹਨੂੰ ਜ਼ਰੂਰੀ ਹੈ ਵੀ ਇੱਥੇ ਬੰਨਣਾ।
ਠੀਕ ਹੈ ਠੀਕ ਹੈ, ਤੈਨੂੰ ਹੁਣ ਐ ਹੈ ਵੀ ਇਹਦੇ ਪੇਕਿਆਂ ਦੀ ਮੈਂਸ ਐ, ਮੈਂਸ ਵੀ ਇਹਦੇ ਵਰਗੀ ਐ, ਮੈਂਸ ਤਾਂ ਭਾਈ ਜਮਾ ਮੇਰੇ ਵਰਗੀ ਐ, ਮੈਂਸ ਤਾਂ ਕਰੂਗੀ ਉਧਰ ਨੂੰ ਜਾ ਕੇ ਪਿਸ਼ਾਬ। ਐ ਕਰ ਆਪਦੀ ਝੋਟੀ ਨੂੰ ਬੰਨ, ਉਧਰ ਬੰਨ ਲੈ ਜਾ ਕੇ, ਉਹ ਉੱਥੇ ਬੰਨ ਲੈ, ਉੱਥੇ ਕਿੱਲਾ ਕੱਢ ਲਾ।
ਉਧਰ ਕੱਢ ਲਾ ਕਿੱਲਾ।
ਹਾਂ
ਮੈਂ ਜੀ ਦਾ ਲਾ ਕੇ ਨਾ ਸੰਗਲਾ ਦੋ ਮਾਰੂ ਡੰਡੇ ਬਾਹਰ ਕੱਢ ਦੂੰਗੀ। ਕਹਿੰਦੇ ਬਾਹਰੋਂ ਬੋਲਦੀ ਹੈ ਕਿ ਮੇਰੀ ਝੋਟੀ ਤਾਂ ਇੱਥੇ ਖੜੂਗੀ, ਮੈਂ ਨਹੀਂ ਬੰਨਦੀ ਪਰੇ ਮੈਂ
ਹੱਥ ਲਾ ਕੇ ਦੇਖ, ਮੈਂ ਦੇ ਕਿ ਮੈਂ ਮਾਰਾਂਗੀ ਦੋ ਡੰਡੇ, ਤੇਰੇ ਡੰਡੇ ਮਾਰਨ ਖਾਤਰ ਲੈਂਦੀ ਹੈਗੀ, ਗੱਲਾਂ ਦੇਖ ਕਰਦੀ।
ਲਾ ਕੇ ਦੇਖ ਹੱਥ।
ਉਹ ਕਹੇ ਮੈਂ ਇਹਦੇ ਦੋ ਡਾਂਗਾ ਮਾਰੂੰਗੀ, ਕੋਈ ਨਹੀਂ ਆ ਜਾਣ ਦੇ ਉਹਨੂੰ ਘਰੇ ਵੀ ਦੇਖ ਲੈ ਤੇਰੀ ਮਾਂ ਨਾ ਤਾਂ ਉਹੀ ਗੱਲ ਹੱਥ ਤੜਕੇ ਦੁੱਧ ਪੀਂਦੀ ਐ, ਨਾਲੇ ਮੱਖਣੀਆਂ ਬਣਾਉਂਦੀ ਐ, ਨਾਲੇ ਉਹੀ ਗੱਲ ਡੈਰੀ ਵਾਲੇ ਨੂੰ ਪਾਉਣ ਲੱਗ ਗਈ। ਉਹ ਕਿ ਪਾ ਦਿਆ ਕਰ 2 ਕਿਲੋ ਦੁੱਧ, ਇਹ ਖਲ ਖਾਂਦੀ ਐ। ਨਾ ਖਲ ਹੁਣ ਮੇਰੇ ਪੇਕੇ ਸਿੱਟ ਜਾਣ, ਤੂੜੀ ਵੀ ਮੇਰੇ ਪੇਕੇ ਸਿੱਟ ਜਾਣ, ਸਾਰਾ ਕੁਝ ਸਿੱਟ ਕੇ ਜਾਣਗੇ। ਕੋਈ ਨੀ ਤੂੰ ਯਾਦ ਰੱਖੀ, ਕੱਟੀ ਨੂੰ ਤਾਂ ਨਾ ਆਹ ਕੀ ਪਿਸ਼ਾਬ ਕੀ ਕਰਿਆ, ਇਹਦੇ ਥੱਲੇ ਦੋ ਬਾਲਟੀਆਂ ਪਾਣੀ ਦੀਆਂ ਡੋਲ ਕੇ ਜਾਊਂ ਲੈ ਮੈਂ।
ਕੋਈ ਨਾ ਡੋਲਦੀ ਪਾਣੀ ਨਹੀਂ। ਆਹ ਵੇਖ ਲੈ ਮੇਰੀ ਝੋਟੀ ਮੂਹਰੇ ਤਾਂ ਹਰਾ ਹੀ ਹਰਾ ਪਿਆ, ਉਹ ਤੇਰੇ ਮੂਹਰੇ ਕੱਲੀ ਸੜੀ ਤੂੜੀ ਪਈ ਹੈਗੀ, ਪਾਈ ਚੱਲ ਉਹ ਜੀ। ਆਹ ਦੇਖ ਹਰੇ ਦੀ ਭਰੀ ਪਈ ਨਾ ਖੋਲਣੀ, ਝਾਕ ਇੱਧਰ।
ਫੇਰ ਮੈਂ ਕੀ ਕਰਾਂਗੀ? ਹਰੇ ਦੀ ਭਰੀ ਪਈ ਐ, ਜਾਣ ਕੇ ਬਹਿਬਤਾਂ ਕਰਦੀ ਐ। ਉਹਦੇ ਤਾਂ ਤੂੰ ਉਹ ਆਟਾ ਲੈ ਗਈ ਉੱਤੋਂ ਉੱਤੋਂ ਚੱਕ ਕੇ ਤੇ ਇਹਨੂੰ ਹਰੇ ਦਾ ਟੋਕਰਾ ਸਿੱਟ ਗਈ ਕਿ ਇਹ ਦੁੱਧ ਦੇਊਗੀ?
ਕਾਹਨੂੰ ਇਹ ਦੁੱਧ ਨਹੀਂ ਦੇਊਗੀ? ਤੈਨੂੰ ਤਾਂ ਇਸੇ ਮੈਂ ਆਟਾ ਪਾ ਦਿਆਂ, ਆਟੇ ਨਾਲ ਮੇਰੀ ਮੈਂਸ ਖਾਣੀ ਰਾਜੀ ਹੋ ਜੂਗੀ। ਹਰਾ ਤਾਂ ਤੂੰ ਜਾਣ ਕੇ ਪਾਉਂਦੀ ਨੀਗੀ, ਆਪਦੇ ਕਹਿੰਦੇ ਝੋਟੀ ਮੂਹਰੇ ਕਹਿੰਦੇ
ਜਾ ਜਾ, ਮੈਂ ਹਰਾ ਉਹਨੂੰ ਹੁਣ ਸਿੱਟਦਾ ਨਹੀਂ
ਆਏ ਕਿਵੇਂ ਸਿੱਟਦਾ ਨਹੀਂ? ਚੱਲ ਪਰੇ ਤੇ ਮੇਰੀ ਝੋਟੀ ਮੂਹਰੇ ਚੱਕਣ ਦਾ ਕੋਈ ਲੋੜ ਨਹੀਂ ਹਰਾ।
ਲੈ, ਫਿਰ ਇਹ ਕੀ ਗੱਲ ਐ ਵੀ ਹਰਾ ਉਹਨੂੰ ਵੀ ਪਾ ਦੇਣੀ ਆ?
ਨਾ ਨਾ, ਉੱਥੇ ਮਸ਼ੀਨ ਮੂਹਰੇ ਚੱਕ ਲੈ, ਮੈਨੂੰ
ਤੇ ਬੇਬੇ ਐਂ ਕਰੀ, ਹਰਾ ਤਾਂ ਨਹੀਂ ਸਿੱਟਣ ਦਿੰਦੀ, ਆਥਣੇ ਦੁੱਧ ਨੂੰ ਨਾ ਚੱਕੀ ਡੋਲੂ।
ਦੁੱਧ ਨੂੰ ਚੱਕੂਗੀ ਮੈਂ ਡੋਲੂ, ਚੱਕਾਂਗੇ ਮੇਰਾ।
ਜਮਾ ਨੀ ਚੱਕਣ ਦਿੰਦੀ, ਲੈ ਚੱਕ ਕੇ ਦੇਖੀ ਫਿਰ ਆ ਜੀ।
ਕੋਈ ਨਾ ਚੱਕੂਗੀ ਡੋਲੂ, ਤੂੰ ਹਟਾ ਕੇ ਦਿਖਾਈ, ਗੱਲਾਂ ਦੇਖ ਕਰਦੀ।
ਹਾਂ ਚੱਲ ਜਾ ਜਾ, ਮੈਂ ਤਾਂ ਦਾਣਾ ਭਿਉਂ ਕੇ ਆਉਣੀ ਆ।
ਦਾਣਾ ਇਹ ਕਿਵੇਂ ਵੱਧ ਪਿਆਏਗੀ? ਮੈਂ ਨਹੀਂ ਜਾਂਦੀ, ਚੱਲ ਤੂੰ ਮੂਹਰੇ ਚੱਲ, ਤੂੰ ਵੱਧ ਪਿਆਏਗੀ।
ਨਾ ਮੈਂ ਤਾਂ ਫੇਰ ਵੀ ਭਿਉਂਗੀ, ਫੇਰ ਕੀ ਕਰ ਦੇਂਗੀ? ਮੈਂ ਤਾਂ ਲੇਟੀ ਵੀ ਪਾ ਕੇ ਜਾਊਂ ਇਹਨੂੰ, ਮੈਂ ਤਾਂ ਲੇਟੀ ਚ ਹੁਣ ਸਰੋਂ ਪਾ ਕੇ ਦਲਾਉਂਗੀ, ਹਟਾ ਕੇ ਦਿਖਾਈ ਤੂੰ।
ਕੋਈ ਨਾ ਚੱਲ, ਮੈਂ ਮੁੰਡੇ ਨੂੰ ਦੱਸਦੀ ਆਂ ਵੀ ਸਰੋਂ ਤੇ ਲਾਉਂਦੀ ਆ, ਲੇਟੀਆਂ ਪਾਉਂਦੀ ਹੈਗੀ।
ਦੱਸ ਦੇ ਦੱਸ ਦੇ। ਆਹੋ ਤੇਰਾ ਮੁੰਡਾ ਡੀਸੀ ਲੱਗਿਆ ਮੇਰੇ ਤੇ, ਵੱਡੀ ਆ ਗਈ ਮੁੰਡੇ ਵਾਲੀ।
ਇਹ ਐਂ ਤਾਂ ਲੋਟ ਨਹੀਂ ਆਉਂਦੀ। ਮੈਂ ਮੁੰਡੇ ਨੂੰ ਫੋਨ ਲਾਉਣੀ, ਆਪ ਤਾਂ ਮੁੰਡਾ ਵਗ ਜਾਂਦਾ ਕੰਮ ਤੇ, ਤੇ ਜੇ ਕਹਿੰਦੇ ਇਹਦੇ ਹੁੰਦੇ ਕਹਿੰਦੇ ਉਹ ਕਰਦੇ ਆਂਗੇ, ਦੱਸਦੇ ਆ ਵੀ ਐਂ ਲੜਾਈ ਪੈਂਦੀ ਆ ਭਾਈ ਦੁੱਧ ਪਿੱਛੇ, ਸੰਨੀ ਨੀਰੇ ਪਿੱਛੇ, ਗੋਹੇ ਪਿੱਛੇ, ਫਿਰ ਇਹ ਮੁੰਡੇ ਨਾਲ ਕਲੇਸ਼ ਕਰੂਗੀ। ਮੈਂ ਫੋਨ ਹੀ ਲਾ ਕੇ ਕਹਿੰਦੀ ਆ।
VIP का नंबर है। ਹੈਲੋ, ਹਾਂ ਬੇਬੇ।
ਹੈਲੋ, ਹਾਂ ਪੁੱਤ, ਕਿਵੇਂ ਕੰਮ ਵਧੀਆ ਚੱਲੀ ਜਾਂਦਾ ਹੈ?
ਹਾਂ ਹਾਂ, ਵਧੀਆ ਚੱਲ ਰਿਹਾ ਬੇਬੇ, ਤੂੰ ਦੱਸੋ ਆਪਣਾ ਪਰਿਵਾਰ ਕਿਵੇਂ, ਠੀਕ ਘਰੇ ਹੈ ਸਾਰੇ?
ਹਾਂ ਹਾਂ ਠੀਕ ਹੈ, ਠੀਕ ਠਾਕ ਪੁੱਤ, ਵਧੀਆ ਠੀਕ ਆਂਗੇ।
ਠੀਕ ਹੈ? ਹਾਂ ਹਾਂ, ਬਸ ਠੀਕ ਹੈ ਫਿਰ, ਇੱਕ ਮੈਂ ਵੀ ਠੀਕ ਆ, ਤੁਸੀਂ ਵੀ ਠੀਕ ਹੋ?
ਹਾਂ ਠੀਕ ਆ ਵੇ ਪੁੱਤ, ਮੈਂ ਤੈਨੂੰ ਗੱਲ ਦੱਸਦੀ ਸੀ ਇੱਕ।
ਕੀ ਗੱਲ ਹੋ ਗਈ ਬੇਬੇ ਜੀ?
ਗੱਲ ਕੀ ਹੋਣੀ ਸੀ ਬਾਈ, ਜਿਹੜੀ ਉਹਦੇ ਪੇਕਿਆਂ ਨੇ ਕੰਡੇ ਬੀਜੇ ਨਵੇਂ, ਉਹ ਮੈਂ ਇਸ ਲਈ ਪੇਕਿਆਂ ਤੋਂ ਉਹਦੇ ਪਿੱਛੇ ਲੜਾਈ ਹੁੰਦੀ ਹੈ ਕਿ ਕਹਿੰਦਾ ਮੈਂ ਤਾਂ ਤੇਰੇ ਕੋਲ ਕਦੇ ਦੱਸਿਆ ਨਹੀਂ ਘਰੇ।
ਨਾ ਪੇਕਿਆਂ ਦੀ ਮੱਝ ਕਾਹਦੀ, ਹੁਣ ਤਾਂ ਆਪਣੀ ਹੈ ਉਹ।
ਆਪਣੀ ਕਾਹਦੀ ਹੈ ਭਾਈ? ਉਹ ਕਹਿੰਦੇ ਆਪਣੀ ਤਾਂ, ਆਪਾਂ ਤਾਂ ਕਹਿੰਦੇ ਆਪਣੀ ਆ, ਉਹ ਤਾਂ ਕਹਿੰਦੇ ਸੰਨੀ ਨੀਰਾ ਤਾਂ ਆਟਾ ਤਾਂ ਉਸੇ ਨੂੰ ਪਾਈ ਜਾਂਦੀ, ਝੋਟੀ ਨਾਲ ਦਰਿਆਵਤ ਰੱਖਦੀ ਆ, ਉਹਨੂੰ ਪਾਉਂਦੀ ਨੀ ਗੀ। ਤੇ ਪਾਣੀ ਸਾਰਾ ਦਿਨ ਕਹਿੰਦੇ ਐ ਨੀ ਪਤਾ ਪਾਣੀ ਪਿਆਉਂਦੀ ਡੋਲਦੀ ਹੈ ਕਿ ਉਹਦੇ ਮੈਂ ਸਿੱਧਰਾ ਕੇ ਪਿਸ਼ਾਬ ਕਰਦੀ, ਉਹਦੇ ਥੱਲੇ ਚਿੱਕੜ ਹੋਇਆ ਪਿਆ ਇੰਨੇ ਨਾਲ।
ਉਹ ਬੇਬੇ ਤੁਸੀਂ ਕਿਉਂ ਲੜਦੇ ਹੋ? ਕੰਮ ਵੰਡ ਲਓ ਤੁਸੀਂ, ਕੀ ਗੱਲ ਐ ਏਡੀ?
ਕੰਮ ਕਾਹਦਾ ਵੰਡ ਲਈਏ ਬਾਈ? ਕਹਿੰਦੇ ਪਹਿਲਾਂ ਮੇਰੀ ਗੱਲ ਸੁਣ, ਕਹਿੰਦੇ ਤੇ ਮੈਂ ਦੁੱਧ ਨੀ ਪਾਉਣ ਦਿੰਦੀ ਮੇਰੇ ਪੇਕਿਆਂ ਦੀ ਮੈਂ ਕਹਿੰਦੀ ਦੁੱਧ ਚੱਕ ਲੈਨੀ ਆ ਤੂੰ, ਕਹਿੰਦੀ ਮੈਂ ਨਾ ਨਾ ਢੋਲ ਵਾਲੇ ਨੂੰ ਪਾਉਣ ਦੇਵਾਂ, ਨਾ ਮੈਂ ਤੈਨੂੰ ਪੀਣ ਨੂੰ ਦੇਵਾਂ।
ਬੇਬੇ ਮੇਰੀ ਗੱਲ ਸੁਣ ਲੈ ਤੂੰ ਹਨਾ, ਤੁਸੀਂ ਦੋ ਤਾਂ ਜਾਣੀ ਹੋ ਘਰੇ, ਤੇ ਤੁਸੀਂ ਐਂ ਕਰਿਆ ਕਰੋ, ਦੁੱਧ ਨਾ ਆਪੋ ਆਪਦਾ ਵੰਡ ਲਿਆ ਕਰੋ, ਭਾਵੇਂ ਤਾਂ ਆਪਦਾ ਕੋਈ ਵੰਡ ਕੇ ਪੀਵੇ, ਭਾਵੇਂ ਜੇ ਅਗਲਾ ਵੇਚੇ।
ਹਾਂ ਹਾਂ ਭਾਈ ਵੇਚਣ ਨੂੰ ਕਿੱਥੋਂ ਤੂੰ ਪੀਣ ਨੂੰ ਨੀ ਦਿੰਦੀ। ਹੁਣ ਉਹਦਾ ਹੱਲ ਦੱਸ ਵੀ ਕੀ ਹੋਣਾ ਚਾਹੀਦਾ। ਕਹਿੰਦੇ ਸੰਨੀ ਨੀਰਾ ਵੀ ਘਰੋਂ ਪਾਉਂਦੀ, ਖਲ ਦਾਣਾ ਵੀ ਪਾਉਂਦੀ ਐ, ਹਜੇ ਕਹਿੰਦੀ ਮੈਂ ਸਰੋਂ ਦਲਾਉਂਗੀ, ਲੇਟੀ ਪਾਉਂਗੀ।
ਚਲੋ ਬੇਬੇ ਉਹ ਤਾਂ ਹੁਣ ਸਮਾਨ ਤਾਂ ਘਰੋਂ ਹੀ ਪਾਉਣਾ ਸਾਰਾ, ਜਦੋਂ ਕੰਮ ਵੀ ਕਰਦੀ ਹੈ ਆਪਣੀ। ਤੇ ਤੁਸੀਂ ਐਂ ਕਰਿਆ ਕਰੋ, ਦੁੱਧ ਵੰਡ ਲਿਆ ਕਰੋ, ਜੇ ਤੁਸੀਂ ਵੇਚਣਾ ਤਾਂ ਵੇਚ ਲਿਆ ਕਰੋ ਤੇ ਰੱਖਣਾ ਤੁਸੀਂ ਰੱਖ ਲਿਆ ਕਰੋ, ਆਪੋ ਆਪਦਾ ਹਿਸਾਬ ਦੇਖੋ।
ਆਪੋ ਆਪਦਾ ਕੀ ਦੇਖੀਏ ਪੁੱਤ, ਜਦੋਂ ਹੁਣ ਉਹ ਦੁੱਧ ਢੋਲ ਵਾਲੇ ਨੂੰ ਪਾਊਗੀ, ਮੈਂ ਤਾਂ ਆਪ ਢੋਲ ਵਾਲੇ ਨੂੰ ਪਾਇਆ ਕਰੂੰ। ਜਾਂ ਤਾਂ ਮੈਨੂੰ ਮੈਂ ਨਵੀਂ ਲੈ ਕੇ ਦੇ ਦੇ, ਜਾਂ ਫਿਰ ਉਹਦੇ ਵਿੱਚੋਂ ਦੁੱਧ ਦਿਓ ਮੈਨੂੰ, ਹੱਲ ਕਰੋ ਕੋਈ ਮੇਰਾ ਵੀ।
ਨਾ ਨਾ ਨਾ, ਉਸੇ ਤੇ ਹੁਣ ਤੁਹਾਨੂੰ ਮੈਂ ਨਵੀਂ ਲੈਣ ਦੀ ਕੀ ਲੋੜ ਹੈਗੀ? ਆਪਣਾ ਕਿਹੜਾ ਏਡਾ ਵੱਡਾ ਪਰਿਵਾਰ ਹੈ, ਤੁਸੀਂ ਦੁੱਧ ਵੰਡ ਲਿਆ ਕਰੋ, ਕੋਈ ਗੱਲ ਨਹੀਂ।
ਵੰਡਿਆ ਕਿਵੇਂ ਜਾਊ ਪੁੱਤ, ਉਹ ਵੀ ਦੱਸ ਫਿਰ ਮੈਨੂੰ ਹੁਣ।
ਵੰਡ ਕੇ ਤਾਂ ਹੁਣ ਤੁਸੀਂ ਚੋ ਕੇ ਜਾਂ ਇੱਕ ਵੇਲੇ ਉਹ ਪਾ ਲਿਆ ਕਰੋ, ਇੱਕ ਵੇਲੇ ਉਹ ਪਾ ਲਿਆ ਕਰੋ, ਐਂ ਕਰ ਲਓ ਜਾਂ ਦੋਨੇ ਟਾਈਮ ਵੰਡ ਲਓ, ਤੁਹਾਡੀ ਮਰਜ਼ੀ ਹੈ। ਦੁੱਧ ਕਿੰਨਾ ਮੱਝ ਦਾ ਤੁਹਾਨੂੰ ਪਤਾ ਹੋਊਗਾ।
ਦੁੱਧ ਦਾ ਪੁੱਤ ਹੈਗਾ ਇਹਦੇ ਥੱਲੇ 5-6 ਕਿਲੋ ਤੜਕੇ, 5-6 ਕਿਲੋ ਹੱਥ ਨੇ, 12 ਕਿਲੋ ਦੁੱਧ ਹੈ।
ਹਾਂ, ਬਸ ਉਵੇਂ ਹੀ ਕਰੋ, ਤੁਸੀਂ ਦੁੱਧ ਵੰਡ ਲਓ, ਫਿਰ ਕਿਉਂ ਲੜਾਈ ਕਰਦੇ ਹੋ, ਐਡੀ ਕੀ ਗੱਲ ਹੈ।
ਫਿਰ ਮੈਂ ਤਾਂ ਇਹ ਕਹਿੰਦੀ ਆ ਪੁੱਤ, ਕਹਿੰਦੇ ਉਹਨੂੰ ਹਰਪ੍ਰੀਤ ਨੂੰ ਤੂੰ ਵੀ ਕਹਿ ਦੇ ਤੇ ਮੈਂ ਵੀ ਕਹਿ ਦਿੰਦੀ, ਇੱਕ ਡੰਗ ਦਾ ਉਹ ਪਾ ਦਿਆ ਕਰੂ, ਇੱਕ ਦਾ ਮੈਂ ਰੱਖ ਲਿਆ ਕਰੂੰ, ਜੇ ਅੱਧੋ ਅੱਧੀ ਪਾਇਆ ਫਿਰ ਲੋਟ ਨਹੀਂ ਆਉਂਦਾ।
ਹਾਂ, ਤੂੰ ਉਹਨੂੰ ਕਹਿ ਦੇ, ਜੇ ਉਹਨੇ ਨਾ ਗੱਲ ਮੰਨੀ ਤਾਂ ਮੈਂ ਉਹਨੂੰ ਫੋਨ ਕਰ ਦੂੰ।
ਠੀਕ ਹੈ ਪੁੱਤ, ਠੀਕ ਹੈ, ਫਿਰ ਉਹਨੂੰ ਫੋਨ ਕਰ ਦੇ ਜਾਂਗਾ, ਮੇਰੇ ਨਾਲ ਤਾਂ ਕਲੇਸ਼ ਕਰੀ ਬੈਠੀ ਹੈ ਪੁੱਤ।
ਹਾਂ ਹਾਂ, ਚੰਗਾ ਵੀ, ਮੈਂ ਉਹਨੂੰ ਕਹਿ ਦੂੰਗਾ, ਕੋਈ ਇਸ ਦੀ ਕੋਈ ਲੋੜ ਨਹੀਂ।
ਠੀਕ ਹੈ ਪੁੱਤ, ਠੀਕ ਹੈ।
ਹਾਂ, ਚੰਗਾ ਵੀ।
ਚੰਗਾ।
ਦੇਖ ਲਾ ਕਿਵੇਂ ਐ ਮੰਡੀ ਪਈ ਐ ਗੱਲਾਂ ਕਰਨ ਫੋਨ ਤੇ। ਕਰੀ ਜਾ, ਮੈਂ ਕੀ ਲੈਣਾ ਹੈਗਾ, ਦੱਸੀ ਜਾ ਉਹਨੂੰ ਜਿਹੜਾ ਕੁਛ ਦੱਸਣਾ ਹੈਗਾ। ਲੜਾਈ ਕਰਾਉਣ ਤੋਂ ਬਿਨਾਂ ਹੋਰ ਤਾਂ ਤੇਰੇ ਕੋਲ ਕੋਈ ਕੰਮ ਨਹੀਂ, ਕੱਲੀ ਲੜਾਈ ਕਰਾਉਣਾ ਚਾਹੁੰਦੀ ਏ।
ਕੁੜੇ ਹਰਪ੍ਰੀਤ, ਮੇਰੀ ਗੱਲ ਸੁਣ, ਹੁਣ ਕਹਿੰਦੇ ਉਹਦਾ ਮੱਝ ਦਾ ਫੈਸਲਾ ਮੁੰਡੇ ਨੇ ਕਰਿਆ ਦੁੱਧ ਪਾਉਣ ਦਾ। ਮੇਰੀ ਗੱਲ ਸੁਣ ਲੈ, ਬਾਹਰ ਆ ਜਾ, ਤੂੰ ਇੱਧਰ ਕਿੱਧਰ ਜਾਈ ਜਾਨੀ ਐ?
ਕੀ ਫੈਸਲਾ ਕਰਿਆ? ਤੂੰ ਤਾਂ ਕਰਦੀ ਲੱਗੀ ਸੀ ਉਹਦੇ ਨਾਲ, ਮੈਨੂੰ ਪਤਾ ਹੀ ਐ।
ਲੈ ਹੁਣ ਮੈਂ ਗੱਲ ਤਾਂ ਕਰਨੀ ਆ ਆਪਦੇ ਪੁੱਤ ਨਾਲ, ਜਦੋਂ ਤੂੰ ਤਾਂ ਗੱਲ ਰਾਹ ਨਹੀਂ ਪਾਉਂਦੀ ਕੋਈ, ਫਿਰ ਖਾਲ ਦਾਣਾ ਕਿੱਥੋਂ ਆਊਗਾ? ਕਹਿੰਦੇ ਕਿਸੇ ਹਿਸਾਬ ਨਾਲ ਚੱਲਾਂਗੇ, ਤੂੰ ਆਪਦਾ ਲਿਆ ਕਰੇਂਗਾ ਆਪ ਦੁੱਧ ਜੋ ਮੈਂ ਆਪਦਾ ਲਿਆ ਕਰੂੰ।
ਕਿਵੇਂ ਮੈਂ ਖੜਦਾ ਨਾ, ਕਿਵੇਂ ਮੈਂ ਆਪਦਾ ਲਿਆ ਕਰੂ, ਤੂੰ ਆਪਦਾ ਲਿਆ ਕਰੇਂਗੀ? ਕੀ ਗੱਲ ਭਾਈ, ਖੜਦਾ ਨਾ ਘਰੋਂ ਪਾਊਗਾ ਔਰ ਕਿੱਥੋਂ?
ਘਰੋਂ ਤਾਂ ਪਾਊਗਾ, ਮੁੰਡੇ ਨੇ ਫੈਸਲਾ ਕਰਤਾ ਵੀ ਇੱਕ ਡੰਗ ਦੁੱਧ ਤੂੰ ਪਾਇਆ ਕਰ, ਇੱਕ ਡੰਗ ਮੈਂ ਪਾਇਆ ਕਰ। ਮੁੰਡਾ ਜੇ ਤਾਂ ਤੇਰੇ ਆਖੇ ਬੇਬੇ ਮੰਨਦੀ ਆ, ਮੰਨਦੀ ਆ, ਨਹੀਂ ਮੈਂ ਫੋਨ ਕਰ ਦੂੰਗਾ। ਹੁਣ ਤੜਕੇ ਧਾਰ ਤੈਂ ਕੱਢ ਲਈ, ਹੱਥ ਨੇ ਮੈਂ ਕੱਢੂੰ ਭਾਈ, ਦੋਜੀ ਆਊਗਾ ਉਹਨੂੰ ਦੁੱਧ ਹੱਥ ਨਾਲ ਮੈਂ ਪਾਇਆ ਕਰੂੰ, ਤੜਕੇ ਤੂੰ ਪਾ ਦਿਆ ਕਰੀ।
ਅੱਛਾ, ਐ ਵੰਡ ਤਾਂ ਤੇਰੇ ਮੁੰਡੇ ਨੇ ਵੀ ਇੱਕ ਟਾਈਮ ਉਹ ਪਾ ਦਿਆ ਕਰ, ਇੱਕ ਟਾਈਮ ਉਹ ਪਾ ਦਿਆ ਕਰੋ।
ਹਾਂ, ਵੰਡਤਾ।
ਹਾਂ ਹਾਂ, ਫਿਰ ਜੇ ਵੰਡਤਾ ਫਿਰ ਖਲਦਾਣਾ ਤਾਂ ਘਰੋਂ ਪਊਗਾ ਬੇਬੇ, ਮੈਂ ਤਾਂ ਖਲਦਾਣੇ ਨੂੰ ਰੁਪਿਆ ਨਹੀਂ ਦਿੰਦੀ।
ਰੁਪਈਆ ਕਿਉਂ ਨਹੀਂ ਦਿੰਦੀ ਭਾਈ?
ਹਾਂ,
ਕਹਿੰਦਾ ਫਿਰ ਮੈਂ ਵੀ ਨਹੀਂ ਦਿੰਦੀ, ਫਿਰ ਮੁੰਡਾ ਕਿੰਨਾ ਕੁ ਚਿਰ ਲਿਆ ਕੇ ਦੇਊਗਾ?
ਆਪੇ ਲਿਆਊ ਤੇਰਾ ਮੁੰਡਾ, ਆਪੇ ਲਿਆ ਕੇ ਦੇਊਗਾ, ਮੈਂ ਕਿਉਂ ਦੇਵਾਂ ਪੈਸੇ? ਮੈਂ ਤਾਂ ਆਪਦਾ ਦੇਖ ਤੜਕੇ ਦਾ ਡੰਗ ਦੁੱਧ ਪਾਇਆ ਕਰੂੰਗੀ, ਤੜਕੇ ਵਾਲੇ ਚੋਂ ਮੈਂ ਤਾਂ ਇੱਕ ਗੜਬੀ ਦੁੱਧ ਦੀ ਰੱਖਿਆ ਕਰੂੰਗੀ ਤੇ ਇੱਕ ਗੜਬੀ ਤੈਂ ਰੱਖਣੀ ਆਥਣੀ, ਆਪਾਂ ਨੂੰ ਦੋ ਗੜਬੀਆਂ ਦੁੱਧ ਦੇ ਨਾਲ ਮੁੱਕਦਣਾ ਨਹੀਂ।
ਕਿਉਂ ਦੇ? ਲੈ ਤੈਨੂੰ ਕਿ ਮੈਂ ਇੱਕ ਗੜਬੀ ਰੱਖਾਂ, ਦੋ ਗੜਬੀਆਂ ਰੱਖਾਂ, ਮੈਂ ਆਪਦਾ ਦੁੱਧ ਪਾਉਣਾ, ਤੂੰ ਆਪਦਾ ਪਾਉਣਾ, ਤੂੰ ਆਪਦੀ ਮਰਜ਼ੀ ਨਾਲ ਰੱਖੀ, ਮੈਂ ਆਪਦੀ ਨਾਲ ਰੱਖੂ, ਮੈਂ ਬੰਨੀ ਆ ਤੇਰੀ।
ਅੱਛਾ, ਫਿਰ ਚਾਹ ਪਾਣੀ ਫਿਰ ਅੱਡੋ ਅੱਡ ਕਰਿਆ ਕਰਾਂਗੇ।
ਅੱਡੋ ਅੱਡੀ ਕਰਿਆ ਕਰਾਂਗੇ, ਤੂੰ ਆਪਦਾ ਕਹਿੰਦਾ ਦੁੱਧ ਰੱਖਿਆ ਕਰਾਂਗੀ, 12 ਵਜੇ ਤੱਕ ਤੂੰ ਵਰਤਿਆ ਕਰ, ਜਦੋਂ ਆਇਆ ਗਿਆ ਕਰੂਗਾ, 12 ਵਜੇ ਤੋਂ ਬਾਅਦ ਮੇਰਾ ਦੁੱਧ ਵਰਤਿਆ ਕਰਾਂਗੇ ਆਪਾਂ।
ਠੀਕ ਹੈ ਬੇਬੇ, 12 ਵਜੇ ਤੱਕ ਕੋਈ ਮਰਜ਼ੀ ਆ ਜੇ ਉਦੋਂ ਤਾਂ ਮੈਂ ਦੁੱਧ ਦੇਵਾਂਗੀ, ਤੇ 12 ਤੋਂ ਬਾਅਦ ਕੋਈ ਮਰਜ਼ੀ ਆਵੇ ਦੁੱਧ ਤੈਨੂੰ ਦੇਣਾ ਪਊ।
ਹਾਂ,
ਫਿਰ ਐ ਨਾ ਆਖੀ ਵੀ ਭਾਈ ਤੇਰਾ ਦੁੱਧ ਪਿਆ ਭਾਵੇਂ ਮੇਰਾ ਪਿਆ ਰਹੇ, ਮੈਂ ਉਹ ਚੋਂ ਵੀ ਨਹੀਂ ਦਿੰਦੀ।
ਮੈਂ ਨਾ ਨਹੀਂ, ਉਹ ਚ ਦੁੱਧ ਦਾ ਤਾਂ ਮੈਂ ਕਿਸੇ ਨੂੰ ਕੋਈ ਨਹੀਂ ਤੱਤਾ ਕਰਕੇ ਦਿੰਦੀ, ਮੈਂ ਤਾਂ ਚਾਹ ਕਰਕੇ ਦਿਆ ਕਰੂੰ, ਮੈਂ ਆਪਦੇ ਹੱਥ ਨਾਪ ਕਰਿਆ ਕਰੂੰ। ਤੇਰਾ ਕੀ ਪਤਾ ਹੈਗਾ, ਆਏ ਗਏ ਨੂੰ ਦੁੱਧ 'ਚ ਪੱਤੀ ਪਾ ਪਾ ਦੇਈ ਜਾਵਾਂ, ਮੇਰਾ ਦੁੱਧ ਮੁਕਾ ਦਿਆ ਕਰੇ।
ਲੈ ਗੱਲਾਂ ਦੇਖ ਕਰਦੀ, ਤਾਂ ਦੁੱਧ ਚ ਪੱਤੀ ਪਾਉਂਗੀ, ਮੈਂ ਰੋਜ਼ ਹੀ ਦੁੱਧ ਚ ਪੱਤੀਆਂ ਪਾ ਪਾ ਪੀਂਦੀ ਆ, ਕਿੱਦੇ ਪਾਈ ਐ ਦੱਸ ਮੈਨੂੰ।
ਹੁਣ ਤੱਕ ਪੱਤੀਆਂ ਪਾਉਂਦੀ ਆਈ ਆ, ਪੀਂਦੀ ਆਈ ਆ ਭਾਈ, ਕਹਿੰਦੇ ਹੁਣ ਦੇਖਾਂਗੇ ਸੰਜਮ ਨਾਲ ਚੱਲੇਗੀ ਕਿ ਨਾ ਚੱਲੇਗੀ। ਤੈਨੂੰ ਮੈਂ ਗੱਲ ਦੱਸਤੀ, ਹੱਥ ਨੇ ਧਾਰ ਮੈਂ ਕੱਢੂੰਗਾ, ਦੋਧੀ ਨੂੰ ਦੁੱਧ ਮੈਂ ਪਾਉਂ ਆਪਦਾ।
ਪਾ ਦੀ ਪਾ ਦੀ, ਕੱਢ ਲਈ, ਜੋ ਤੇਰੇ ਮੁੰਡੇ ਨੇ ਕਰ ਹੀ ਦਿੱਤਾ ਫੈਸਲਾ, ਠੀਕ ਹੈ, ਵਧੀਆ।
ਜੇ ਹੋਈ ਗਈ ਗੱਲ ਵੀ ਇੱਕ ਟਾਈਮ ਉਹ ਇੱਕ ਟਾਈਮ ਉਹ, ਕੋਈ ਨਹੀਂ, ਮੈਂ ਤਾਂ ਦੁੱਧ ਤਾਂ ਫਰਿੱਜ 'ਚ ਹੀ ਰੱਖ ਕੇ ਜਾਇਆ ਕਰੇਂਗੀ ਮੇਰੇ 'ਚ। ਤੇਰੇ ਵਾਲੇ ਦੁੱਧ 'ਚੋਂ ਮੈਂ ਦੁੱਧ ਕੱਢ ਕੇ ਮੈਂ ਵਰਤ ਲਿਆ ਕਰੂੰਗੀ ਤੇ ਮੈਂ ਆਪਦਾ ਓਨੇ ਦਾ ਓਨਾ ਰੱਖਿਆ ਕਰੂੰਗੀ। ਨਾਲੇ ਰਿਸ਼ਤੇਦਾਰ ਜਿਹੜੇ ਆਉਂਦੇ ਆ, 12 ਤੋਂ ਪਹਿਲਾਂ ਕੋਈ ਆਉਂਦੀ ਨਹੀਂ, 12 ਤੋਂ ਬਾਅਦ ਆਇਆ ਕਰੂ, ਉਦੋਂ ਤੇਰਾ ਦੁੱਧ ਵਰਤਿਆ ਜਾਇਆ ਕਰੂ। ਮੇਰਾ ਤਾਂ ਦੁੱਧ ਉੱਥੇ ਹੀ ਖੜਾ ਰਿਆ ਕਰੂ। ਮੈਂ ਤਾਂ ਪਾਇਆ ਕਰੂੰ ਵੱਧ ਦੁੱਧ ਤੇ ਤੇਰਾ ਘਟਾ ਦਿਆ ਕਰੂੰ। ਤੂੰ ਦੇਖਦੀ ਜਾਈਂ, ਲੈ ਕਰ ਲੈ ਕਿਵੇਂ ਕਰ ਲੈ, ਕਿਵੇਂ ਮਰਜ਼ੀ ਕਰ ਲੈ, ਕਿਧਰ ਹੀ ਭੱਜ ਲੈ, ਉਹੀ ਗੱਲ ਹਰਾ ਕੇ ਛੱਡੂ ਤੈਨੂੰ, ਤੂੰ ਦੇਖਦੀ ਜਾਈਂ। ਜਿਹੜੀ ਤੂੰ ਮੇਰੇ ਨਾਲ ਜਿੱਦਬਾਜ਼ੀ ਕਰਦੀ ਆਂ ਬਿਨਾਂ ਗੱਲ ਤੋਂ, ਮੈਂ ਇਸ ਮੇਰੇ ਪੇਕਿਆਂ ਦੀ ਤੇ ਤਾਂ ਸਾਪ ਜਵਾਉਣ ਲੱਗ ਗਈ ਬਿਨਾਂ ਗੱਲ ਤੋਂ।
ਲੈ ਟਾਈਮ ਤਾਂ ਹੋਇਆ ਹੀ ਪਿਆਗਾ, ਐਨੇ ਦੋਜੀ ਆ ਜਾਊਗਾ ਭਾਈ, ਧਾਰ ਤਾਂ ਕੱਢਣੀ ਪਊਗੀ ਮੈਨੂੰ। ਜੇ ਮੁੰਡਾ ਆ ਕੇ ਬਹਿ ਗਿਆ ਔਖਾ ਹੋ ਜਾਊਗਾ, ਹੌਲੀ ਹੌਲੀ ਕੱਢ ਹੀ ਲਿਆਉਣੀ ਆ ਧਾਰ, ਮੈਂ ਕਿਹੜਾ ਕਾਹਲ ਨਾਲ ਕੱਢ ਲਿਆਉਂਗੀ। ਬਾਲਟੀ ਚੱਕਾਂ, ਧਾਰ ਦਾ ਟਾਈਮ ਹੋਇਆ ਪਿਆ, ਧਾਰ ਕੱਢ ਹੀ ਲਿਆਉਣੀ ਆ। ਉੱਥੇ ਪਾ ਲੂੰ ਪਾਣੀ ਜਾ ਕੇ, ਪੀੜੀ ਲੈ ਜਾ, ਪੀੜੀ ਤੋਂ ਬਿਨਾਂ ਤਾਂ ਮੈਂ ਇੱਥੋਂ ਬੈਠਿਆ ਨਹੀਂ ਜਾਣਾ, ਧਾਰ ਨਿਕਲਣੀ ਨਹੀਂ। ਆਏ ਇਹ ਤਾਂ ਵਧੀਆ ਕਰਤਾ ਮੁੰਡੇ ਨੇ, ਜਿਹੜਾ ਵੰਡ ਕੇ ਕਹਿਤਾ ਵੀ ਇੱਕ ਡੰਗ ਦੁੱਧ ਇਹ ਪਾ ਲਿਆ ਕਰੂਗੀ, ਇੱਕ ਡੰਗ ਤੂੰ ਪਾ ਲਿਆ ਕਰੀ। ਵਧੀਆ ਕਹਿੰਦੇ ਹੁਣ ਦੁੱਧ ਪਾਇਆ ਕਰੂੰਗੀ ਮੁੰਡੇ ਨੂੰ, 2 ਰੁਪਏ ਮੇਰੇ ਕੋਲੇ ਵੀ ਰਿਹਾ ਕਰਨਗੇ। ਮੈਸਾਂ ਤਾਂ ਬੈਠੀਆਂ ਨੇ ਹਜੇ, ਇੱਧਰ ਬੰਨਣੀ ਪਊਗੀ ਫੇਰ ਚੋਊਂਗੀ। ਲੈ ਉੱਥੇ ਚੋ ਕੇ ਲਿਆਉਣੀ ਪਈ, ਵਧੀਆ ਹੋ ਗਿਆ ਚੋ ਲਈ। ਤੇ ਹੁਣ ਜਦੋਂ ਭਾਈ ਆਇਆ ਉਦੋਂ ਪਾ ਦਾਂਗੇ। ਲੈ ਉਹ ਆਇਆ ਬੈਠਾ ਮੁੰਡਾ ਵੀ।
ਆਓ ਜੀ, ਪਾਓ ਦੁੱਧ, ਮੈਂ ਤਾਂ ਪਹਿਲਾਂ ਹੀ ਲੇਟ ਹੋ ਗਿਆ। ਬੇਬੇ, ਅੱਜ ਤੁਸੀਂ ਦੁੱਧ ਪਾਓਗੇ?
ਹਾਂ ਪੁੱਤ।
ਤੁਹਾਡੀ ਨੂੰ ਕਹਿੰਦੇ ਸੀ ਮੈਂ ਹੀ ਪਾਇਆ ਕਰੂੰ ਦੁੱਧ।
ਉਹ ਤਾਂ ਬਾਹਲਾ ਕੁਛ ਕਹਿੰਦੀ ਆ ਪੁੱਤ, ਉਹਦੇ ਆਖੇ ਮਗਰ ਕਿੰਨਾ ਕੁ ਲੱਗੇਗਾ, ਉਹ ਤਾਂ ਬਾਹਲਾ ਕੁਛ ਕਹਿੰਦੀ ਐ।
ਚਲੋ ਕੋਈ ਨਹੀਂ ਬੇਬੇ, ਇਹ ਤਾਂ ਦੁੱਧ ਹੀ ਲੈਣਾ ਆਪਾਂ ਨੂੰ ਤਾਂ ਕੋਈ ਹੋਇਆ ਹਨਾ।
ਹਾਂ ਦੇਖ ਕੇ ਭਾਈ ਆਪਦੀ ਤਵਾਰੀ ਤੇ ਲਿਖਦੀ ਦੁੱਧ, ਦੇਖ ਮੈਂ ਤਾਂ ਕੰਡਾ ਕੁੰਡਾ ਤੇਰਾ ਜਾਣਦੀ ਨੀ।
ਉਹ ਬੇਬੇ, ਜੇ ਤੁਸੀਂ ਜਾਣਦੇ ਹੋ ਤਾਂ ਕੰਡਾ ਤੁਸੀਂ ਦੇਖ ਲਓ, ਆਹ ਦੇਖ ਲਓ ਵਜਨ ਤੁਹਾਡਾ।
ਨਾ ਪੁੱਤ ਮੈਨੂੰ ਤਾਂ ਨੀ ਪਤਾ ਲੱਗਦਾ, ਤੇਰੀ ਤਵਾਰੀ ਤੇ ਲਿਖਦੇ ਬਸ ਜਿੰਨਾ ਹੈਗਾ।
ਹਾਂ, 600 ਕੋਲੇ 606 ਕਿਲੋ ਨਾ 100 ਗ੍ਰਾਮ ਹੈ।
ਹਾਂ ਠੀਕ ਹੈ ਪੁੱਤ, ਠੀਕ ਹੈ।
ਹਾਂ, ਤੁਸੀਂ ਦੇਖ ਲਓ ਵੀ 100 ਗ੍ਰਾਮ ਉੱਤੇ ਲਿਖਣਾ ਹੈ।
ਹੋਰ ਉਹ ਤਾਂ ਪੁੱਤ ਜਦੋਂ ਵੱਧ ਪਿਆ ਫਿਰ ਉਹ ਤਾਂ ਲਿਖੇਗਾ ਹੀ।
ਹਾਂ ਹਾਂ, ਉਹ ਤਾਂ ਲਿਖਣਾ ਹੀ ਹੈ।
ਹਾਂ ਫਿਰ ਮੈਂ ਚਾਹ ਜੋਗਾ ਰੱਖ ਲੈਣਾ ਵਿੱਚੋਂ।
ਕੋਈ ਗੱਲ ਨਹੀਂ ਬੇਬੇ, ਤੁਹਾਡਾ ਜਿੰਨਾ ਦੁੱਧ ਹੋਇਆ ਕਰੂ ਅਸੀਂ ਉਨੀ ਲਿਖਿਆ ਕਰਾਂਗੇ।
ਨਾਲੇ ਐਂ ਕਰੀ ਭਾਈ, ਦੁੱਧ ਕਹਿੰਦੇ ਇਕੱਠਾ ਨਾ ਲਿਖਦੀ ਬਹੂ ਦਾ ਤੇ ਸਾਡਾ, ਇਹ ਦੁੱਧ ਅੱਡ ਲਿਖਦੀ।
ਅੱਡ ਲਿਖਦੀ ਬੇਬੇ, ਕੀ ਗੱਲ ਆ?
ਇਹ ਅੱਡ ਲਿਖਦੀ ਭਾਈ, ਤੜਕੇ ਡੰਗ ਤਾਂ ਕਹਿੰਦੇ ਸਾਡੀ ਬਹੂ ਪਾਇਆ ਕਰੂਗੀ ਦੁੱਧ, ਆਥਣ ਵਾਲੇ ਡੰਗ ਮੈਂ ਦੁੱਧ ਪਾਇਆ ਕਰੂੰਗੀ।
ਅੱਛਾ
ਇਹ ਸਾਡੇ ਮੁੰਡੇ ਨੇ ਫੈਸਲਾ ਕਰਤਾ, ਸਾਡੇ ਘਰੇ ਰੋਜ਼ ਦਾ ਕਲੇਸ਼ ਰਹਿੰਦਾ ਸੀ, ਬਹੂ ਲੜਾਈ ਕਰਦੀ ਸੀ।
ਬੇਬੇ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਉਹ ਤੜਕੇ ਤਾਂ ਸੀਗਾ 6.5 ਕਿਲੋ, ਹੁਣ ਉੱਤੇ 100 ਕਿਲੋ, ਇੱਕ ਮਤਲਬ 6 ਕਿਲੋ ਹੀ ਮੰਨ ਲੈ, 100 ਗ੍ਰਾਮ ਹੀ ਉੱਪਰ ਹੋਇਆ ਹੈ।
ਹਾਂ, 100 ਗ੍ਰਾਮ। ਹਾਂ, ਫਿਰ ਮੈਂ ਰੱਖ ਲਿਆ ਪੁੱਤ ਚਾਹ ਨੂੰ।
ਅੱਛਾ,
ਚਾਹ ਨੂੰ ਤਾਂ ਫਿਰ ਮੈਨੂੰ ਰੱਖਣਾ ਪਊ, ਜਦੋਂ ਹੁਣ ਦੁੱਧ ਵੰਡ ਲਿਆ, ਫਿਰ ਬਹੂ ਮੈਨੂੰ ਤੜਕੇ ਦੁੱਧ ਚ ਚਾਹ ਨੂੰ ਕਿਉਂ ਦਿੰਦੀ ਐ?
ਉਹ ਤਾਂ ਠੀਕ ਹੈ ਬੇਬੇ। ਬੇਬੇ, ਤੁਹਾਡਾ ਹਿਸਾਬ ਕਿਤਾਬ ਅੱਡੋ ਅੱਡੀ ਰੱਖਣਾ ਪਊ ਮੈਨੂੰ,
ਹਿਸਾਬ ਕਿਤਾਬ ਅੱਡੋ ਅੱਡੀ ਰੱਖੀ ਪੁੱਤ, ਉਹਦੇ ਪੈਸੇ ਬਣਦੇ ਜਿਹੜੇ ਉਹਨੂੰ ਦੇ ਦੀ, ਜਿਹੜੇ ਮੇਰੇ ਪੈਸੇ ਬਣਦੇ ਉਹ ਮੈਨੂੰ ਦੇ ਦੀ।
ਤੇ ਤੁਹਾਡਾ ਖਾਤਾ ਹੁਣ ਕਿਹਦੇ ਨਾਂ ਤੇ ਚਲਾਵਾਂ ਮੈਂ ਤੁਹਾਡੇ ਵਾਲਾ ਖਾਤਾ?
ਸਾਡਾ ਖਾਤਾ ਭਾਈ ਮੇਰੇ ਨਾਂ ਤੇ ਲਿਖ ਲੈ, ਸਰਬਜੀਤ ਕੌਰ।
ਅੱਛਾ ਬੇਬੇ, ਬੇਬੇ ਸਰਬਜੀਤ ਕੌਰ।
ਹਾਂ, ਤੇ ਨਾ ਇਹ ਮੇਰੇ ਪੁੱਤ ਨੇ ਫੈਸਲਾ ਕਰਿਆਗਾ ਪੁੱਤ ਦੁੱਧ ਦਾ, ਕਹਿੰਦੇ ਤੇ ਜਿਹੜੇ ਉਹਨਾਂ ਦੇ ਪੈਸੇ ਉਹ ਤੇ ਚਾਹੇ ਉਹ ਆਪ ਫੜੇ ਬਹੂ ਚਾਹੇ ਮੁੰਡਾ ਫੜੇ, ਆਹ ਜਿਹੜਾ ਦੁੱਧ ਮੈਂ ਹੱਥ ਨੇ ਪਾਉਣੀ ਉਹ ਤੇ ਪੈਸੇ ਮੈਨੂੰ ਦਿਆ ਕਰੀ।
ਤੇ ਉਹ ਦੂਜਾ ਖਾਤਾ ਫਿਰ ਗੁਰਲਾਲ ਦੇ ਨਾਂ ਤੇ ਲਿਖ ਲਈਏ, ਤੁਹਾਡੇ ਮੁੰਡੇ ਦਾ ਨਾਂ ਗੁਰਲਾਲ ਹੈ ਕਿ ਉਹ ਹਰਪ੍ਰੀਤ ਲਿਖੀਏ ਤੁਹਾਡੇ ਨੂੰਹ ਦਾ ਨਾਂ?
ਚੱਲ ਭਾਈ ਗੁਰਲਾਲ ਦਾ ਲਿਖ ਲਾ, ਹਰਪ੍ਰੀਤ ਦਾ ਲਿਖ ਲਾ, ਉਹ ਤਾਂ ਇੱਕੋ ਹੀ ਗੱਲ ਆ ਉਹਨਾਂ ਦੀ ਤੇ ਦੋਨਾਂ ਦੀ, ਕੋਈ ਲਿਖ ਲਾ।
ਚਲੋ ਬੇਬੇ, ਤੁਹਾਡੇ ਵਾਲਾ ਖਾਤਾ ਅਸੀਂ ਅੱਡ ਪਾ ਲਿਆ।
ਹਾਂ, ਤੇ ਨਾਲੇ ਜੇ ਮੈਨੂੰ ਸਵੇਰੇ ਪੁੱਤ 2000 ਰੁਪਇਆ ਦੇ ਦੀ ਚੰਗਾ।
ਬੇਬੇ ਮੇਰੀ ਗੱਲ ਸੁਣ ਲੈ, ਹੁਣ ਤੁਹਾਡਾ ਖਾਤਾ ਹੁਣ ਚੱਲਿਆਗਾ ਨਵਾਂ, ਦੇਖ ਪਹਿਲਾਂ ਵਾਲਾ ਜਿਹੜਾ ਆਪਣਾ ਪਹਿਲਾਂ ਵਾਲਾ ਲੈਣ ਦੇਣ ਸੀਗਾ ਉਹ ਵੀ ਤੁਹਾਡੇ ਵੱਲ ਪੈਸੇ ਵੱਧ ਚੱਲ ਗਏ ਸੀ, ਉਹਦਾ ਹੁਣ ਕਿਵੇਂ ਕਰਾਂਗੇ?
ਹਾਂ ਠੀਕ ਹੈ। ਉਹ ਤਾਂ ਫਿਰ ਪੁੱਤ ਉਹਨਾਂ ਨੇ ਲਏ, ਮੈਂ ਤਾਂ ਲਏ ਨਹੀਂ, ਮੈਂ ਤਾਂ ਦੁੱਧ ਤੈਨੂੰ ਅੱਜ ਪਾਇਆ, ਮੈਂ ਕਦ ਲਏ?
ਅੱਛਾ, ਉਹ ਤਾਂ ਸਾਰਾ ਹਿਸਾਬ ਕਿਤਾਬ ਉਹਨਾਂ ਨਹੀਂ ਲਿਖਦੇ, ਉਹਨਾਂ ਨੂੰ ਨਹੀਂ ਲਿਖਦੀ ਹੈ।
ਉਹ ਤਾਂ ਹਾਂ ਉਹਨਾਂ ਨੇ ਹਿਸਾਬ ਕਿਤਾਬ ਕਰਨਾ ਆਪਦਾ, ਦੇਣ ਚਾਹੇ ਨਾ ਦੇਣ। ਦੇਖ ਮੈਂ ਪੈਸੇ ਫੜੇ ਨਹੀਂ, ਮੈਂ ਤੈਨੂੰ ਦੁੱਧ ਅੱਜ ਪਾਇਆ, ਮੈਂ ਤਾਂ ਤੇਰੇ 2000 ਰੁਪਇਆ ਫੜਦੀ ਹੈਗੀ। ਸਵੇਰੇ ਮੈਨੂੰ ਬਹੂ ਮੁੰਡਾ ਇਹਨਾਂ ਕਹਿ ਦੇਣ ਵੀ ਖਲ ਤੇ ਲੇਟੀ ਘਰੋਂ ਪਾਉਣੇ ਆ।
ਕੋਈ ਗੱਲ ਨਹੀਂ ਬੇਬੇ, ਕੱਲ ਨੂੰ ਆਪਾਂ ਕਰਾਂਗੇ ਫੈਸਲਾ, ਨਾ ਆਪਾਂ ਗੱਲ ਕਰ ਜਾਂਗੇ ਹਨਾ, ਆਪਾਂ ਨੂੰ ਸਾਰੀ ਗੱਲਬਾਤ ਦਾ ਪਤਾ ਲੱਗ ਜੂਗਾ।
ਹਾਂ ਹਾਂ
ਤੇ ਪੈਸੇ ਦਾ ਬੇਬੇ ਮੇਰੀ ਗੱਲ ਸੁਣੋ, ਅਸੀਂ ਨਾ ਹਫ਼ਤੇ ਤੋਂ ਦਿੰਨੇ ਹੁੰਦੇ ਆ, ਤੇ ਜੇ ਤੁਹਾਨੂੰ ਨਾ ਵੀ ਲੋੜ ਹੋਊ ਅਸੀਂ ਹਫ਼ਤੇ ਤੋਂ ਪੈਸੇ ਤੁਹਾਨੂੰ ਤਾਂ ਵੀ ਦੇ ਕੇ ਜਾਇਆ ਕਰਾਂਗੇ।
ਠੀਕ ਹੈ ਪੁੱਤ, ਪੈਸੇ ਪੂਸੇ ਨਾ ਉਹਨਾਂ ਨੂੰ ਫੜਾ ਦੇ ਹੁਣ। ਠੀਕ ਹੈ ਠੀਕ ਹੈ ਠੀਕ ਹੈ।
ਤੁਹਾਡਾ ਅਸੀਂ ਵਜਨ ਸਾਰਾ ਲਿਖਿਆ ਕਰਾਂਗੇ ਜੇਕਰ, ਤੇ ਤੁਹਾਡੀ ਕਾਪੀ ਲਾ ਦਿਆਂਗੇ ਕੱਲ ਤੋਂ ਨਵੇਂ ਖਾਤੇ ਦੀ।
ਤੇ ਹੁਣ ਤੜਕੇ ਪੈਸੇ ਫਿਰ ਤੂੰ ਮੈਨੂੰ ਦਿੰਦਾ ਨੀ ਭਾਈ?
ਤੜਕੇ ਬੇਬੇ ਤੁਹਾਡੇ ਪੈਸੇ ਤੜਕੇ ਤਾਂ ਮੈਂ ਦੇ ਨਹੀਂ ਸਕਦਾ, ਉਹ ਹਜੇ ਮੈਂ ਤੁਹਾਡਾ ਹਿਸਾਬ ਕਿਤਾਬ ਉਹਨਾਂ ਨੂੰ ਪੁੱਛਣਾ ਨਾ ਵੀ ਕਿੱਧਰ ਕਰਾਉਣਗੇ। ਜੇ ਤੁਹਾਡੇ ਵੀ ਅੱਧਾ ਹਫ਼ਤੇ ਦਾ ਤੁਹਾਡੇ ਵੀ ਉਹਨਾਂ ਨੇ ਕਰਾਇਆ ਥੋੜਾ ਬਹੁਤਾ, ਫਿਰ ਤੁਹਾਡਾ ਹਫ਼ਤਾ ਪੂਰਾ ਹੋ ਜਾਊਗਾ ਜੀ।
ਲੈ ਦੇਖ ਲੈ ਭਾਈ, ਨਹੀਂ ਹਫਤਾ ਪੂਰਾ ਹੋ ਜਾਊ, ਮੈਂ ਕਿਹੜਾ ਪੈਸੇ ਫੜੇ ਅੱਧਾ ਵਿੱਚ ਅੱਧਾ ਹਿਸਾਬ ਕਿਤਾਬ ਮੇਰੇ ਵੀ ਨਹੀਂ ਕਰਨਗੇ। ਦੁੱਧ ਤਾਂ ਤੈਨੂੰ ਮੈਂ ਅੱਜ ਪਾਤਾ ਤੇ ਪੈਸੇ ਤੂੰ ਕੱਲ ਨੂੰ ਵੀ ਨਹੀਂ ਹਾਂ ਕਰਦਾ ਭਾਈ।
ਬੇਬੇ ਮੇਰੀ ਗੱਲ ਸੁਣ ਲੈ, ਤੁਸੀਂ ਤਾਂ ਅੱਜ ਹੁਣ ਦੁੱਧ ਅੱਡ ਪਾਉਣ ਲੱਗੇ ਸੱਸ ਨੂੰ, ਹਾਂ ਉਹ ਸਾਰੇ ਘਰਾਂ ਦਾ ਇਹੀ ਹਾਲ ਹੈ। ਹੋਰ ਵੀ ਸਾਡੇ ਕੋਲੇ ਬਥੇਰੇ ਖਾਤੇ ਇਹੋ ਜਿਹੇ ਹੁੰਦੇ ਨੇ, ਉਹ ਜਿਹੜਾ ਲੈਣ ਦੇਣ ਦਾ ਹੁੰਦਾ ਸਾਡਾ ਹਿਸਾਬ ਕਿਤਾਬ ਮੈਂ ਪੁੱਛ ਕੇ ਤੇਰੀ ਨੂੰਹ ਨੂੰ, ਤੇ ਜੇ ਤਾਂ ਪੈਸੇ ਤੇਰੇ ਬੰਨੀ ਉਹਨੇ ਕਰਾਏ ਤਾਂ ਤੇਰੇ ਬੰਨੀ ਅੱਧੇ ਕਰੂੰਗਾ, ਜੇ ਨਾ ਕਰਾਏ ਤਾਂ ਮੈਂ ਕੋਈ ਗੱਲ ਨਹੀਂ ਉਸੇ ਤੋਂ ਲੈ ਲੂੰਗਾ ਪੈਸੇ, ਪਰ ਉਹ ਪੁੱਛੇ ਬਿਨਾਂ ਨਹੀਂ ਮੈਂ ਕਹਿ ਸਕਦਾ ਕੁਛ।
ਅੱਛਾ ਚਲੋ ਚੱਲ, ਜੇ ਉਹ ਤਾਂ ਪੁੱਛੇ ਬਿਨਾਂ ਨਹੀਂ ਕਹਿ ਸਕਦਾ ਭਾਈ, ਉਹ ਰਹੇਗੀ ਤੇਰੀ ਮਰਜ਼ੀ, ਅੱਜ ਤਾਂ ਤੂੰ ਦੁੱਧ ਲੈ ਗਿਆ ਤੇ ਨਹੀਂ ਮੈਂ ਤਾਂ ਡੇਅਰੀ 'ਚ ਪਾਇਆ ਕਰੂੰ, ਮੈਂ ਨਹੀਂ ਕੱਲ ਨੂੰ ਦੁੱਧ ਪਾਉਂਦੀ।
ਬੇਬੇ ਮੇਰੀ ਗੱਲ ਸੁਣ ਲੈ, ਡੈਰੀ ਤੇ ਪਾਉਣ ਦਾ ਕੋਈ ਫਾਇਦਾ ਨਹੀਂ, ਡੈਰੀਆਂ ਵਾਲੇ ਤੁਹਾਨੂੰ ਕੋਈ ਰੇਟ ਨਹੀਂ ਦਿੰਦੇ। ਅਸੀਂ ਤੁਹਾਨੂੰ ਪਤਾ ਰੇਟ ਕਿਵੇਂ ਦਿੰਦੇ ਆ, ਅਸੀਂ ਘਰ ਘਰ ਜਾ ਕੇ ਸਪਲਾਈ ਕਰਦੇ ਆ ਸ਼ਹਿਰ 'ਚ।
ਅਸੀਂ ਵੀ 5-7 ਰੁਪਏ ਕਮਾਉਣੇ ਆ ਇਹ ਚੋਂ, ਉਹੀ ਅਸੀਂ 2 ਰੁਪਏ ਤੁਹਾਨੂੰ ਵੱਧ ਦੇ ਦਿੰਦੇ ਆ। ਉਹ ਡੇਅਰੀਆਂ ਡੂਰੀਆਂ ਵਾਲੇ ਤੁਹਾਨੂੰ ਕੋਈ ਕਿਸੇ ਨੇ ਰੇਟ ਨਹੀਂ ਦੇਣਾ।
ਰੇਟ ਦੇਣ ਨਾ ਦੇਣ ਭਾਈ, ਤੈਥੋਂ ਮੈਂ 2000 ਰੁਪਏ ਪੁੱਛਿਆ, ਤੂੰ ਕਹਿੰਦਾ ਮੈਂ ਬਹੂ ਨੂੰ ਪੁੱਛ ਕੇ ਦੱਸੂ, ਮੁੰਡੇ ਨੂੰ ਦੱਸੂ ਵੀ ਤੁਹਾਡੇ ਖਾਤੇ 'ਚ ਕਰਾਉਂਦੇ ਕਰਾਂ। ਜਦੋਂ ਮੈਂ ਤੈਨੂੰ ਕਹੀ ਜਾਂਦੀ ਮੈਂ ਫੜੇ ਨਹੀਂ, ਨਾ ਮੈਂ ਖਾਤੇ 'ਚ ਕਰਾਵਾਂ।
ਉਹ ਬੇਬੇ, ਮੇਰੀ ਗੱਲ ਸੁਣੋ, ਤੁਸੀਂ ਘਰੇ ਜਾ ਕੇ ਆਪਣੀ ਨੂੰਹ ਨਾਲ ਫੈਸਲਾ ਕਰਨੀ ਵੀ ਕਿਵੇਂ ਕਰਨਾ, ਕਿੰਨੇ ਪੈਸੇ ਫੜਿਆ, ਆਪਾਂ ਅੱਧੋ ਅੱਧੀ ਕਰਾਉਣੇ ਆ ਜਾਂ ਨਾ ਕਰਾਉਣੇ ਆ। ਮੇਰਾ ਕੀ ਕਸੂਰ ਹੈ ਇਸ ਗੱਲ 'ਚ?
ਮੈਂ ਤਾਂ ਨਾ ਤਾਂ ਉਹਨੂੰ ਫੈਸਲਾ ਅੱਜ ਕਰਾਂ ਨਾ ਕਰਾਂ ਸਵੇਰੇ। ਅੱਜ 6 ਕਿਲੋ ਦੁੱਧ ਤੈਨੂੰ ਪਾਤਾ, ਤੜਕੇ ਮੈਂ ਤਾਂ ਦੁੱਧ ਪਾਉਂਦੀ ਨਹੀਂ ਆਪਦਾ, ਕੱਲ ਨੂੰ ਹੱਥ ਨੇ ਮੈਂ ਤਾਂ ਡੇਅਰੀ 'ਚ ਪਾ ਕੇ ਨਹੀਂ ਮੈਨੂੰ ਪੈਸੇ ਦੇ 2000।
ਬੇਬੇ ਕੋਈ ਗੱਲ ਨਹੀਂ, ਮੈਂ ਤੁਹਾਨੂੰ ਚੱਲ ਤੂੰ 2000 ਕਹਿੰਦੇ, ਮੈਂ 1000 ਦਾ ਤੈਨੂੰ ਮੈਂ ਦੇ ਹੀ ਜਾਊਂਗਾ। ਹਾਂ, ਦੁੱਧ ਮੈਨੂੰ ਹੀ ਪਾ ਦਿਆ ਕਰੋ।
ਚੱਲ ਠੀਕ ਹੈ, ਠੀਕ ਹੈ ਭਾਈ, ਠੀਕ ਹੈ।
ਹਾਂ, ਭਲਾ ਇਹਨਾਂ ਦੇ ਨਵੇਂ ਹੋਰ ਕੰਮ ਚੱਲ ਪਿਆ ਘਰੇ। ਇਹ ਕਿਸੇ ਦੇ ਹੋਰ ਤਾਂ ਬਾਹਲੇ ਘਰਾਂ ਦੇ ਸੀਗਾ, ਇਹਨਾਂ ਦੇ ਨਹੀਂ ਸੀਗਾ ਕੰਮ ਇਹ। ਇਹ ਵੀ ਸੱਸ ਨੂੰਹਾਂ ਦੁੱਧ ਅੱਡੋ ਅੱਡ ਪਾਉਣ ਲੱਗ ਗਈਆਂ। ਹੁਣ ਇਹਨਾਂ ਦਾ ਹੁਣ ਪੰਗਾ ਹੋ ਗਿਆ। ਦੁੱਧ ਤਾਂ ਉਹੀ ਇਹਨਾਂ ਦਾ 6.5 ਕਿਲੋ ਹੈਗਾ ਤੇ ਹੁਣ ਤਾਂ 6 ਰਹਿ ਗਿਆ ਵੀ 6 ਕਿਲੋ ਦੁੱਧ ਹੈਗਾ, ਉਹ ਤਾਂ ਦੋ ਵੇਲੇ ਪਾਇਆ ਕਰਨਗੀਆਂ, 3-3 ਕਿਲੋ ਹੋਇਆ। ਕਿੰਨਾ ਕੁ ਦੁੱਧ ਹੈ ਇਹਨਾਂ ਦਾ? ਤਾਂ ਪੰਗੇ ਨੇਗੇ। ਇਹਨਾਂ ਨੂੰ ਤਾਂ ਹੁਣ ਬੁੜੀਆਂ ਨੂੰ ਤਾਂ ਕਹਿ ਕੇ ਸਰ ਜਾਂਦਾ ਹੈਗਾ ਵੀ ਸਾਨੂੰ ਭਾਈ ਅੱਡੋ ਅੱਡ ਹੁਣ ਪੈਸੇ ਲਿਆ ਕਰਨਗੀਆਂ। ਉਹ ਇਹਨਾਂ ਦਾ ਤਰੀਕਾ ਅੱਡੋ ਅੱਡੀ ਪੈਸੇ ਲੈਣ ਦਾ ਹੈ। ਹੋਰ ਇਹਨਾਂ ਦੀ ਘਰੇ ਲੜਾਈ ਲੜੂਈ ਕਾਹਨੂੰ ਇਹਨਾਂ ਦੀ ਕੋਈ? ਅੱਜ ਕੱਲ ਲੋਕ ਵੀ ਹੁਸ਼ਿਆਰ ਹੋ ਗਏ। ਚੱਲ ਦੇਖੀ ਜਾਊ, ਆਪਾਂ ਨੇ ਤਾਂ ਉਹੀ 6.5 ਕਿਲੋ ਦੇ ਇਹਨਾਂ ਨੂੰ ਪੈਸੇ ਦੇਣੇ ਨੇਗੇ, ਜਿੰਨੇ ਕੁ ਫੈਟ ਦੇ ਬਣਿਆ ਕਰਨਗੇ ਹਿਸਾਬ ਨਾਲ ਦੇ ਦਿਆ ਕਰਾਂਗੇ।
ਦੇਖ ਕਿਵੇਂ ਦੋਧੀ ਨਾਲ ਵੀ ਪੰਗੇ ਲੈਂਦੀ, ਉਹਦੇ ਨਾਲ ਵੀ ਅੜੀ ਜਾਂਦੀ। ਉਹ ਕਿ ਮੈਂ ਤਾਂ ਤੈਨੂੰ ਦੁੱਧ ਹੀ ਨਹੀਂ ਪਾਉਂਦੀ ਕੱਲ ਨੂੰ। ਐ ਕਿਵੇਂ ਨਹੀਂ ਪਾਉਂਦੀ? ਮੈਂ ਪਾਉਂਗੀ। ਮੈਂ ਇਸ ਮੇਰੇ ਪੇਕਿਆਂ ਦੀ ਆ, ਤੇਰਾ ਦੱਸ ਕੀ ਆ ਮੈਂ ਚ। ਬੇਬੇ,
ਹਾਂ,
ਭਾਈ ਨਾਲ ਕਾਹਤੋਂ ਲੜਦੀ ਸੀ ਤੂੰ ਬਿਨਾਂ ਗੱਲ ਤੋਂ?
ਕਿ ਭਾਈ ਨਾ ਲੜਾਂ ਨਾ?
ਹਾਂ, ਅੱਜ ਹੀ ਦੁੱਧ ਪਾਉਣ ਗਈਆਂ, ਅੱਜ ਹੀ ਲੜਾਈ ਸ਼ੁਰੂ ਕਰ ਲਈ।
ਭਾਈ ਨਾ
ਤੂੰ ਕਹਿੰਦੀ ਆ ਕਿ ਮੈਂ ਤਾਂ ਪਾਉਂਦੀ ਨਹੀਂ, ਕਿ ਮੈਂ ਤਾਂ ਡੈਰੀ 'ਚ ਪਾਇਆ ਕਰੂੰ। ਐ ਕਿਵੇਂ ਪਾ ਦੇਂਗੀ ਡੈਰੀ 'ਚ?
ਤੈਨੂੰ ਕੀ ਪਤਾ ਕਹਿੰਦੇ ਕਾਹਦੇ ਪਿੱਛੇ ਲੜੀ ਜਾਂਦੀ, ਤੂੰ ਹੀ ਬੋਲੀ ਜਾਂਦੀ ਬਿਨਾਂ ਗੱਲ ਤੋਂ। ਉਹ ਤਾਂ ਭਾਈ ਆਇਆ ਨਾ, ਪਹਿਲਾਂ ਤੇਰੇ ਨੂੰਹ ਤੇ ਪੁੱਤ ਨੇ ਪੈਸੇ ਫੜ ਰੱਖੇ ਹੈਗੇ, ਉਹ ਮੇਰੇ ਆਇਆ ਆਦਾ ਸੀ, ਉਹਨਾਂ ਨੂੰ ਪੁੱਛ ਕੇ ਪੈਸੇ ਦਊ, ਮੈਂ ਤਾਂ ਦਿੰਦਾ ਨਹੀਂ।
ਤੇ ਹਾਂ, ਫਿਰ ਉਹ ਤਾਂ 5000 ਰੁਪਏ ਜਿਹੜਾ ਫੜਿਆ ਹੋਇਆ ਉਹ ਤਾਂ ਲਾਹਾਂਗੀ।
ਉਹ ਫਿਰ ਤੂੰ ਦੇ ਜੋ ਦੁੱਧ ਤੂੰ ਪਾਉਣੀ ਆ, ਮੈਂ ਕੀ ਫੜਿਆਗਾ, ਮੈਂ ਆਪਦੇ ਖਾਤੇ 'ਚ ਲਵਾਉਂਗੀ।
ਹੁਸ਼ਿਆਰ ਬਾਹਲੀ ਐ। ਹੁਣ ਦੁੱਧ ਤਾਂ ਘਰੋਂ ਹੀ ਦੁੱਧ ਪਾਉਣੇ ਤੇ ਘਰੇ ਹੀ ਪੈਸੇ ਲੱਗਿਆ। 5000 ਮੈਂ ਕਿਹੜਾ ਉਹਦੇ ਪੇਕਿਆਂ ਨੂੰ ਦੇ ਆਈ?
ਅੱਗੇ ਮੈਂ ਕਿਹੜਾ ਉਹਦੇ ਪੇਕਿਆਂ ਦੇ, ਉਹ ਤਾਂ ਫਿਰ ਹਿਸਾਬ ਬਰਾਬਰ ਕਰਨਾ ਚਾਹੁੰਦੀ ਹੈਗੀ, ਨਾ ਇਹ ਤਾਂ ਦੁੱਧ ਰੱਖਣ ਲੱਗ ਗਈ, ਨਾ ਇਹ ਜਿਹੜਾ ਕਿ 5000 ਫੜਿਆਗਾ ਉਹ ਸਾਂਝੇ ਖਾਤੇ 'ਚ ਲਾਓ। ਕਿਉਂ ਮੈਨੂੰ ਕੀ ਲੋੜ ਆ ਲਾਹੁਣ ਦੀ, ਮੈਨੂੰ ਕੀ ਦਿੱਤੇ ਸੀ ਤਾਂ?
ਫਿਰ ਜੇ ਤੂੰ ਨਹੀਂ ਦਿੰਦੀ ਨਾ ਸਾਂਝੇ ਖਾਤੇ ਚ ਆਪਦੇ ਦੁੱਧ ਚੋਂ ਤੂੰ ਨਹੀਂ ਕਟਵਾਉਂਦੀ, ਕਟਵਾਉਂਦੀ ਮੈਂ ਵੀ ਨਹੀਂ। ਉਹ ਤੇਰੇ ਮੁੰਡੇ ਨਾਲ ਹੀ ਗੱਲ ਕਰੂੰਗੀ। ਉਹ ਤੈਨੂੰ ਕਹੂੰ।
ਮੁੰਡੇ ਨਾਲ ਕਰੋ ਨਾ ਕਰੋ, ਮੈਂ ਨਹੀਂ ਕਟਾਉਂਦੀ।
ਹਾਂ,
ਕਹਿੰਦੇ ਜੇ ਤਾਂ ਇਹਨੇ ਪੈਸੇ ਦਿੱਤੇ ਭਾਈ ਨੇ, ਆਹ ਦੋਜੀ ਨੇ ਦਿੱਤੇ ਨਹੀਂ, ਇਹ ਤਾਂ ਗੱਲਾਂ ਆਈ ਆ ਗੱਲਾਂ। ਕਿਹੜੇ ਪੈਸੇ ਤੋਂ ਨਾ ਤੜਕੇ ਤੋਂ ਮੈਂ ਤਾਂ ਡੇਅਰੀ 'ਚ ਪਾਇਆ ਕਰੂੰ ਹੱਥ ਨਾਲ ਦੁੱਧ ਆਪਦਾ।
ਡੈਰੀ ਵਾਲੇ ਮੈਂ ਤੈਨੂੰ ਦੱਸਾਂ ਜਮਾ ਰੇਟ ਨਹੀਂ ਲਾਉਂਦੇ, ਰੇਟ ਵਧੀਆ ਲਾਉਂਦਾ ਇਹ। ਚੁੱਪ ਕਰਕੇ ਇਸੇ ਨੂੰ ਪਾਈ ਜਾਈਂ ਦੁੱਧ।
ਹੋਰ ਤੂੰ ਤਾਂ ਮਿਲੀ ਹੋਈ ਐ ਇਹਦੇ ਨਾਲ ਭਾਈ ਨਾਲ, ਕਹਿੰਦੇ ਤੈਨੂੰ ਤਾਂ ਆਇਆ, ਕਹਿੰਦੇ ਮੈਂ ਵਿੱਚ ਵਿੱਚ ਖਾਈ ਜਾਊਂਗੀ, ਮੈਨੂੰ ਨੀ ਪਤਾ ਇਹ ਤਾਂ ਨਾਲ ਦੁੱਧ ਤੇਰਾ ਤਾਂ ਕਹਿੰਦੇ ਕਹਿੰਦੇ ਨੇ ਪਤਾ ਨੀ 6 ਕਿਲੋ 7 ਕਿਲੋ ਪਾਈ, ਮੇਰੇ ਤਾਂ 6 ਕਿਲੋ ਤਾਂ ਪਤਾ ਨੀ ਗ੍ਰਾਮ ਗਰੂਮ ਚ ਹੀ ਵਧਾਏ ਆ, ਮੈਨੂੰ ਨੀ ਇਹ ਚ ਹਿਸਾਬ ਆਉਂਦਾ।
ਨਾ ਫਿਰ ਤਾਂ ਰੱਖ ਲਿਆ ਉਹ, ਮੈਂ ਤਾਂ ਰੱਖਿਆ ਨਹੀਂ ਸੀ, ਮੈਂ ਤਾਂ ਸਾਰਾ ਪਾਇਆ ਸੀ, ਆਪਣੇ ਹੱਥ ਨਾਲ ਪਿਆ ਸੀ। ਤੂੰ ਹੁਣ ਗੜਬੀ ਵਿੱਚੋਂ ਕੱਢ ਲਈ।
ਕਿਉਂ ਗੜਬੀ ਰੱਖੀ ਹੈਗੀ, ਗੜਬੀ ਨਾਲ ਕੀ ਹੋ ਗਿਆ?
ਤੇ ਫਿਰ ਜਿਹੜੀ ਗੜਬੀ ਕੱਢੀ ਉਹ ਤਾਂ ਦੁੱਧ ਤਾਂ ਘਟੂਗੀ ਹੁਣ, ਦੁੱਧ ਤਾਂ ਪੂਰਾ ਕਿੱਥੋਂ ਕਰ ਦੇ ਤੈਨੂੰ?
ਮੈਨੂੰ ਨੀ ਪਤਾ, ਕਹਿੰਦੇ ਅੱਧਾ ਕਿਲੋ ਦੀ ਗੜਬੀ ਰੱਖੀ ਹੈਗੀ, ਉਹ 6 ਕਿਲੋ ਤੇ ਗ੍ਰਾਮ ਗਰੂਮ ਕਹਿੰਦਾ ਤੇਰਾ 7 ਕਿਲੋ ਬਣਾਤਾ ਦੁੱਧ। ਕਿਉਂ ਕੀ ਗੱਲ ਭਾਈ?
ਬੇਬੇ, ਮੇਰੇ ਤਾਂ 6.5 ਸੀ, 6.5, ਜਦੋਂ ਤੂੰ ਅੱਧਾ ਕਿਲੋ ਦੁੱਧ ਕੱਢ ਲਿਆ ਤੇ ਫਿਰ ਉਹ ਤਾਂ ਭਾਈ ਘਟੂਗੀ। ਹੁਣ ਉਹ ਭਾਈ ਕਿੱਥੋਂ ਵਧਾਣੀ?
ਅੱਗੇ ਘਟੂਗਾ? ਨਾ ਨਾ, ਮੈਨੂੰ ਤਾਂ ਭਾਈ ਇਹਦਾ ਹਿਸਾਬ ਨਹੀਂ ਆਉਂਦਾ। ਮੈਂ ਤੈਨੂੰ ਦੱਸਾਂ, ਵਿੱਚੇ ਤੇਰੇ ਫੜੇ ਹੋਏ ਪੈਸੇ ਮੈਨੂੰ ਕਹੀ ਜਾਂਦਾ, ਜੇ ਉਹ ਕਹਿਣਗੇ ਅੱਗੇ ਮੈਂ ਵਿੱਚ ਕੱਟ ਕਟਾਈ ਕਰੂੰਗਾ ਫੇਰ ਪੈਸੇ ਤੇ ਉਹਨੇ, ਮੈਂ ਤਾਂ ਦਿੰਦਾ ਨਹੀਂ। ਮੈਂ ਐਵੇਂ ਕਹਿੰਦੇ ਖੁਰ ਬਣਾਈ ਜਾਊਂ ਤੇ ਧਾਰਾਂ ਕੱਢਦੀ ਫਿਰੂ, ਨਾ ਸੰਨੀਆਂ ਨੀਰੇ ਪਾਉਂ, ਗੋਹੇ ਸਿੱਟੂ, ਨਾਲੇ ਉਹਨੂੰ ਦੁੱਧ ਪਾਉਂਗੀ। ਮੈਂ ਤਾਂ ਡੇਅਰੀ 'ਚ ਪਾ ਕੇ ਆਊਂ।
ਨਾ ਫਿਰ ਮੇਰੀ ਕਿਹੜਾ ਇਹ ਮਾਸੀ ਦਾ ਮੁੰਡਾ ਹੈ ਵੀ ਕੋਈ ਮੈਂ ਇਹਦੇ ਨਾਲ ਵਿਵਹਾਰ ਰੱਖਦੀ ਆ ਤਾਂ ਮੈਨੂੰ ਜ਼ਿਆਦਾ ਪੈਸੇ ਦੇ ਕੇ ਜਾਂਦਾ। ਉਹ ਤਾਂ ਜਿੰਨੀ ਕੁ ਫੈਂਟ ਆਉਂਦੀ ਹੈ, ਆਪਾਂ ਖਲਦਾ ਨਾ ਚੰਗਾ ਪਾਉਂਦੇ। ਮੈਂ ਤੈਨੂੰ ਦੱਸਾਂ, ਡੇਅਰੀ ਵਾਲਿਆਂ ਨੇ ਫੈਂਟ ਨਹੀਂ ਦੇਣੀ। ਜੇ ਫੈਂਟ ਨਾ ਦਿੱਤੀ ਨਾ, ਫੇਰ ਆਪਣੀ ਕਲੇਸ਼ ਪਊ। ਮੈਂ ਤੈਨੂੰ ਦੱਸਾਂ, ਜੇ ਪੈਸੇ ਨਾ ਬਣੇ ਉਹਨੇ ਮੇਰੇ ਜਿੰਨੇ, ਜਿੰਨੇ ਪੈਸੇ ਮੇਰੇ ਬਣਨਗੇ ਉਹਨੇ ਤੇਰੇ ਬਣਨੇ ਚਾਹੀਦੇ ਆ।
ਅੱਗੇ ਤੇਰੇ ਬਣਨੇ ਚਾਹੀਦੇ। ਤੂੰ ਤਾਂ ਚਲਾਕ ਹੈ ਨਾ, ਕੰਡਾ ਦੇਖ ਲੈਣੀ ਹੈਗੀ। ਮੈਨੂੰ ਕੰਡਾ ਨੀ ਦੇਖਣਾ ਉਹਦਾ ਵਾਸਤਾ ਨਹੀਂ। ਕਹਿੰਦੇ ਇਹਦਾ ਕੀ ਪਤਾ ਕਿੰਨਾ ਲਿਖੂ ਕਿੰਨਾ ਨਾ ਲਿਖੂਗਾ, ਮੈਨੂੰ ਨੀ ਇਹੋ ਜਿਹਾ ਭੇਤ ਇਹਦਾ ਉਹਦਾ ਜਿਹੜਾ
ਫਿਰ ਰਾਜਨ, ਹਿਸਾਬ ਸਿੱਧਾ ਰੱਖ, ਤੂੰ ਕਿੱਲੋ ਦੇ ਹਿਸਾਬ ਨਾਲ ਪਾਇਆ ਕਰ, ਤੂੰ ਗ੍ਰਾਮ ਉੱਤੇ ਪਾਉਣੀ ਕਿਉਂ ਨਾ, ਪੁੱਠਾ ਮੋੜ ਲਿਆ ਕਰ।
ਅੱਗੇ ਪੁੱਠਾ ਮੋੜ ਲਿਆ ਕਰ। ਉਹਦਾ ਹਜੇ ਇਸ ਦੀ ਪਾ ਕੇ ਦੁੱਧ ਮੈਨੂੰ ਬੋਲਦਾ ਅੱਗੇ ਬੇਬੇ 6 ਕਿਲੋ ਤਾਂ ਕੁਛ ਗ੍ਰਾਮ ਹੋ ਗਏ, ਅੱਗੇ ਲਿਖਾਂ ਕਿ ਨਾ ਲਿਖਾਂ? ਕਿਉਂ ਦੁੱਧ ਕਹਿੰਦੇ ਐਵੇਂ ਐ, ਲਿਖਾਂ ਕਿ ਨਾ ਲਿਖਾਂ, ਹਜੇ ਮੈਨੂੰ ਪੁੱਛਦਾ।
ਤੇ ਫਿਰ ਉਹ ਤਾਂ ਹੁਣ ਠੱਗੀਆਂ ਮਾਰਨ ਨੂੰ ਹੁੰਦੇ, ਅਗਲੇ ਨੇ ਤਾਂ ਮਾਰਨੀ ਹੈ ਠੱਗੀ। ਠੱਗੀ ਤੂੰ ਮਰਵਾਉਣੀ ਹੈ। ਜਦੋਂ ਮੈਂ ਦੁੱਧ ਪਾਈ ਜਾਂਦੀ ਸੀ ਚੰਗਾ ਭਲਾ, ਮੈਂ ਕੰਡਾ ਦੇਖਣ ਜਾਣਦੀ ਸੀ। ਮੈਂ ਤਾਂ ਕੱਲ ਉਹ ਕਹਿੰਦਾ ਸੀ, ਕਹਿੰਦਾ ਕਿ ਤੁਹਾਡਾ ਤਾਂ 6 ਕਿਲੋ 300 ਗ੍ਰਾਮ ਹੈ। ਜਦੋਂ ਮੈਂ ਦੇਖਿਆ 500 ਗ੍ਰਾਮ, 200 ਗ੍ਰਾਮ ਉਹਦੀ ਖਾਈ ਜਾਂਦਾ ਸੀ ਵਿੱਚੋਂ, ਤੇ ਤੈਨੂੰ ਪੂਰਾ ਦੇ ਦੂ ਉਹ ਰੇਟ।
ਮੈਨੂੰ ਪੂਰਾ ਦੇਵੇ ਨਾ ਦੇਵੇ, ਉਹ ਵੀ ਠੱਗੀ ਮਾਰੀ ਜਾਂਦਾ। ਠੱਗ ਦੁੱਧ ਵਾਲਾ ਕਹਿੰਦੇ ਆਇਆਗਾ, ਉਹ ਤੂੰ ਠੱਗਣੀ ਤੂੰ ਆ ਜਿਹੜੀ ਤੂੰ ਠੱਗੀ ਮਾਰੀ ਜਾਂਦੀ ਹੈ ਮੇਰੇ ਨਾਲ।
ਨਾ ਮੈਂ ਕੀ ਠੱਗੀ ਮਾਰ ਲਈ? ਦੇਖ ਮੈਂ ਤੈਨੂੰ ਦੱਸਾਂ, ਮੈਂ ਪੈਸੇ ਨਹੀਂ ਦਿੰਦੀ ਉਹ 5000 ਰੁਪਇਆ। 5000 ਦੀ ਤੇਰੇ ਮੁੰਡੇ ਨਾਲ ਗੱਲ ਕਰਦੀ ਆ ਵੀ ਆਪਦੇ ਦੇਵੇ ਨਾ ਦੇਵੇ, ਹੁਣੀ ਲਾਉਣੀ ਆ ਮੈਂ ਉਹਨੂੰ ਫੋਨ।
ਕਰ ਲੈ ਗੱਲ, ਦਿੰਦੀ ਮੈਂ ਵੀ ਨਹੀਂ ਫੇਰ।
ਹਾਂ, ਨਾ ਦੇਈ, ਮੈਂ ਵੀ ਨਹੀਂ ਦਿੰਦੀ ਫਿਰ, ਮੈਂ ਕਿਹੜਾ ਦਿੰਨੀ ਆ।
ਹਾਂ ਬਾਹਲੀ।
ਮੋਬਾਈਲ ਦੱਸ ਕਿੱਥੇ ਆ ਮੇਰਾ, ਉਦੋਂ ਫੋਨ ਲਾਇਆ ਸੀ।
ਮੋਬਾਈਲ ਤੇਰਾ ਉੱਥੇ ਬਾਹਰ ਪਿਆ ਹੋਊਗਾ ਥੱਲੇ ਮੰਜੇ ਤੇ, ਇੱਥੇ ਦੇਖ ਲੈ, ਦੱਸ ਇਹਦਾ ਮੋਬਾਈਲ।
ਹੈ ਨਹੀਂ ਹੁਣ ਏਦਾਂ ਆ ਕੰਬਲ ਸਾਰਾ ਦਿਨ ਵਿਛਾਈ ਰੱਖਦੀ ਆ, ਇਹਨੂੰ ਵੀ ਚੱਕ ਦਿਆ ਕਰ, ਫੇਰ ਪੈ ਜਾਏਂਗੀ ਲੋਈ ਲੈ ਕੇ।
ਫਿਰ ਮੈਂ ਕੀ ਕਰਨਾ ਗਾ? ਧਾਰ ਕੱਢ ਲਈ ਮੈਂ, ਦੁੱਧ ਪਾਤਾ, ਮੈਂ ਤਾਂ ਪੈਣੀ ਆ, ਹੋਰ ਮੈਂ ਕੀ ਕਰੂੰਗੀ?
ਆਹੋ, ਪੈਣ ਤੇ ਰਿਹਾ ਕਰ ਸਾਰਾ ਦਿਨ।
ਹੋਰ ਮੈਂ ਚਰਖਾ ਕੱਤ ਕੇ ਦੇਊਂ ਤੈਨੂੰ ਗਲੋਟੇ ਟੇਰ ਕੇ, ਤੂੰ ਦੇਖਦੀ ਜਾ। ਕਹਿੰਦੇ ਮੇਰੇ ਵਾਲੇ ਕੱਤੇ ਦੇ ਹੁਣ ਕਹਿੰਦੇ ਤੂੰ ਬਣਾ ਲਈ ਖੱਦਰ ਦੀਆਂ ਤਾਣੀਆਂ ਤੇ ਗਦੈਲੇ ਤੇ ਰਜਾਈਆਂ, ਤੈਨੂੰ ਮੈਂ ਕਰ ਕਰ ਕੰਮ ਦੇਊਂਗੀ। ਰਕਾਨ ਵਾਲੀ ਦੁੱਧ 'ਚ ਤਾਂ ਹਜੇ ਮੇਰੇ ਨਾਲ ਹੇਰਾ ਫੇਰੀ ਕਰਨ ਲੱਗ ਗਈ। ਆਖੇ ਮੇਰਾ ਤਾਂ 7 ਕਿਲੋ ਹੋ ਗਿਆ, 6.5 ਹੋ ਗਿਆ। ਕਦੇ ਕਹਿ ਦੂ ਮੇਰਾ 6 ਕਿਲੋ ਦੁੱਧ ਹੋਇਆ, ਪਤਾ ਨਹੀਂ ਉਹਨੂੰ ਕੀ ਕਿਹਾ ਕੀ ਨਾ ਕਿਹਾ। ਦੋਜੀ ਨਾਲ ਗੱਲਬਾਤ ਕੀਤੀ ਆ। ਉਹ ਦੋਜੀ ਨੂੰ ਕਹਿੰਦਾ ਉਹ ਮੇਰੇ ਬੇਬੇ ਨੂੰ ਕਿਹੜਾ ਪੜ੍ਹਨਾ ਆਉਂਦਾ, ਕਿਹੜਾ ਕੰਡਾ ਦੇਖਣਾ ਆਉਂਦਾ, ਉਹਨੂੰ ਤਾਂ ਘੱਟ ਹੀ ਦੱਸਦੀ। ਬਾਹਲੀ ਚਲਾਕ ਹੈਗੀ ਆ, ਜਦੋਂ ਮੇਰੇ ਨਾਲ ਠੱਗੀ ਮਾਰੀ ਜਾਂਦੀ ਹੈ, ਦੁੱਧਾ ਹੀ ਨਾ ਮਿਲ ਗਈ ਹੋਊ।
Wakhri Soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਅਮਰ ਸਿੰਘ ਪਟਿਆਲਾ, ਗੁਰਵਿੰਦਰ ਸਿੰਘ ਕੁਲਾਰ ਪਿੰਡ ਮਿੱਡੂ ਖੇੜਾ ਸ੍ਰੀ ਮੁਕਤਸਰ ਸਾਹਿਬ ਜੀ, ਅਨੀਤਾ ਰਾਣੀ, ਕੁਲਵਿੰਦਰ ਕੌਰ ਨਾਗਰਾ, ਬੌਬੀ ਰਾਜਾ ਹਾਂਗਕਾਂਗ, ਨਛੱਤਰ ਪਸੌੜੀਆ ਪਸੌੜ ਵਾਲਾ, ਜਸਜੀਤ ਸ਼ਰਮਾ ਸੇਖਾ ਬਰਨਾਲਾ, ਹੈਪੀ ਜੋਸ਼ੀ, ਮਨਦੀਪ ਗਿੱਲ ਗੜਸਾਣਾ, ਦਰਸ਼ਨ ਸਿੰਘ ਨਵੀਂ ਮੰਡੀ ਗੜਸਾਣਾ, ਆਇਸ਼ਾ ਭੁੱਲਰ, ਅਮੈਸ਼ਾ ਭੁੱਲਰ, ਜੁਗਰਾਜ ਭੁੱਲਰ, ਪਾਲਾ ਦਿੜਬਾ, ਗੁਰਵਿੰਦਰ ਸਿੰਘ, ਡਾਕਟਰ ਰਣਜੀਤ ਸਿੰਘ ਖੰਗੂੜਾ, ਲਤਾਲਾ, ਲੁਧਿਆਣਾ, ਕੈਲਗਰੀ, ਕੈਨੇਡਾ। ਸਪਾਲ ਕੌਰ, ਬਲਵਿੰਦਰ ਸਿੰਘ ਚਾਨਾ, ਵੀਰਪਾਲ ਕੌਰ ਚਾਨਾ, ਰਾਮਗੜ੍ਹੀਆ, ਰਤੀਆ, ਹਰਿਆਣਾ। ਬਲਵੰਤ ਸਿੰਘ ਸ਼ੇਰਗਿੱਲ, ਜਗਰਾਉਂ, ਲੁਧਿਆਣਾ। ਕਮਲਦੀਪ ਬਠਿੰਡਾ, ਨਰਸੀ ਰਾਮ ਬਠਿੰਡਾ, ਕਮਲਜੀਤ ਸਿੰਘ, ਸੰਦੀਪ ਕੌਰ ਮੋਗਾ, ਰਵਿੰਦਰ ਕੌਰ ਘੜਸਾਣਾ ਮੰਡੀ, ਬਲਜਿੰਦਰ ਸਿੰਘ, ਮਹਿਕਦੀਪ ਕੌਰ ਧਾਲੀਵਾਲ ਦਲੀਏ ਵਾਲੀ, ਗੁਰਦੀਪ ਸਿੰਘ ਦਿਓਣ ਨਾਮ ਸੋ ਦੀਪਾ, ਕਿਰਪਾਲ ਕੌਰ ਖਰੌੜ ਮੋਹਾਲੀ, ਸੁਖਵਿੰਦਰ ਕੌਰ ਹੁਸ਼ਿਆਰਪੁਰ, ਅਨਮੋਲ ਸਿੰਘ, ਪਰਮਜੀਤ ਕੌਰ ਮੋਗਾ, ਅੰਸ਼, ਪਰਮਜੀਤ ਕੌਰ ਲੌਂਗੋਵਾਲ, ਰੇਖਾ ਸ਼ਰਮਾ, ਧਰੁਵਿਕਾ ਸ਼ਰਮਾ, ਅਨਾਇਤ ਸ਼ਰਮਾ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਬੰਨੀਓਂ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।